Sajjan media channel ਉੱਤੇ ਸਭ ਦੋਸਤਾਂ ਦਾ ਸਵਾਗਤ ਹੈ। ਮੈਂ ਹਾਂ ਬਲਬੀਰ ਜੰਡੂ। ਜਿਸ ਤਰ੍ਹਾਂ ਦੇਸ਼ ਭਰ ਵਿੱਚ ਲੋਕ ਸਭਾ ਦੀਆਂ ਚੋਣਾਂ ਦਾ ਚੌਥਾ ਪੜਾਅ ਜਿਹੜਾ ਹੈ, ਉਸ ਦੇ ਲਈ ਅੱਜ ਵੋਟਾਂ ਪੈ ਰਹੀਆਂ ਛਿਆਨਵੇਂ ਸੀਟਾਂ ਦੇ ਉੱਪਰ, ਤੇ ਦੂਸਰੇ ਪਾਸੇ ਪੰਜਾਬ ਵਿੱਚ ਅਸੀਂ ਦੇਖਦੇ ਹਾਂ ਕਿ ਜਿਹੜਾ ਨਾਮਜ਼ਦਗੀਆਂ ਦਾਖਲ ਕਰਨ ਦਾ ਕੰਮ ਹੈ ਉਹ ਤੇਜ਼ੀ ਨਾਲ ਅੱਗੇ ਵਧ ਰਿਹਾ ਤੇ ਕੱਲ੍ਹ ਚੌਦਾਂ ਆਖਰੀ ਤਰੀਕ ਹੈ ਨਾਮਜ਼ਦਗੀਆਂ ਦਾਖਲ ਕਰਨ ਦੀ। ਤਾਂ ਇਸੇ ਹੀ ਸੰਦਰਭ ਦੇ ਵਿੱਚ ਅੱਜ ਅਸੀਂ ਗੱਲ ਕਰਾਂਗੇ ਕਿ ਪੰਜਾਬ ਦੇ ਅੰਦਰ ਵੱਖ-ਵੱਖ ਜਿਸ ਤਰ੍ਹਾਂ ਇਲਾਕੇ ਬਾਕੀ ਅਸੀਂ ਹੁੰਦਾ ਹੈ ਕਿ ਮਾਝਾ ਹੈ, ਮਾਲਵਾ ਹੈ, ਦੁਆਬਾ ਹੈ, ਇਸ ਤਰ੍ਹਾਂ ਹੀ ਚੰਡੀਗੜ੍ਹ ਜਿਹੜੀ ਪੰਜਾਬ ਦੀ ਰਾਜਧਾਨੀ ਹੈ ਉਸ ਦੇ ਆਲੇ ਦੁਆਲੇ ਦਾ ਜਿਹੜਾ ਖੇਤਰ ਹੈ ਜਿਸ ਨੂੰ ਪੁਆਧ ਦੇ ਨਾਂ ਨਾਲ ਜਾਣਿਆ ਜਾਂਦਾ ਹੈ, ਉਸ ਦੀ ਆਪਣੀ ਬੋਲੀ ਹੈ, ਉਸ ਦਾ ਆਪਣਾ ਸੁਭਾਅ ਹੈ, ਉਸ ਦਾ ਇੱਕ ਆਪਣਾ ਸੱਭਿਆਚਾਰ ਵੀ ਹੈ। ਔਰ ਉਸ ਦੇ ਨਾਲ ਉਹ ਜਦੋਂ ਰਾਜਸੀ ਤੌਰ ਤੇ ਖੇਤਰ ਦੇ ਵਿੱਚ ਫੈਸਲਾ ਲੈਂਦੇ ਹੈ ਤਾਂ ਉਹ ਫੈਸਲਾ ਵੀ ਉਸ ਸੁਭਾਅ ਦੇ ਮੁਤਾਬਕ ਅੱਗੇ ਵਧੂ ਫੈਸਲਾ ਹੀ ਹੁੰਦਾ ਹੈ। ਹਮੇਸ਼ਾ ਹੀ ਉਹਨਾਂ ਦੀ ਕੋਸ਼ਿਸ਼ ਇਹ ਹੁੰਦੀ ਹੈ ਕਿ ਜਿਹੜੀ ਪ੍ਰਗਤੀਸ਼ੀਲ ਸੋਚ ਵਾਲੇ ਲੋਕ ਹੈ ਉਹਨਾਂ ਨੂੰ ਅੱਗੇ ਲਿਆਂਦਾ ਜਾਵੇ। ਤਾਂ ਇਹ ਸਾਰੀ ਸਥਿਤੀ ਦੇ ਵਿੱਚ ਹੁਣ ਜਦੋਂ ਅਠਾਰਵੀਂ ਲੋਕ ਸਭਾ ਦੀਆਂ ਚੋਣਾਂ ਹੋ ਰਹੀਆਂ ਤਾਂ ਅਨੰਦਪੁਰ ਸਾਹਿਬ, ਪਟਿਆਲਾ ਲੋਕ ਸਭਾ ਹਲਕਾ ਤੇ ਫਤਿਹਗੜ੍ਹ ਲੋਕ ਸਭਾ ਹਲਕਾ ਦਾ ਕਾਫੀ ਹਿੱਸਾ ਜਿਹੜਾ ਹੈ ਉਹ ਪੁਆਧ ਦੇ ਖੇਤਰ ਨਾਲ ਜੁੜਿਆ ਹੋਇਆ ਹੈ। ਲਗਭਗ ਗਿਆਰਾਂ ਜਿਹੜੇ ਵਿਧਾਨ ਸਭਾ ਹਲਕੇ ਹੈ ਉਹ ਇਹਨਾਂ ਤਿੰਨ ਲੋਕ ਸਭਾ ਹਲਕਿਆਂ ਦੇ ਵਿੱਚ ਆਉਂਦੇ ਆ। ਸਭ ਤੋਂ ਵੱਧ ਜਿਹੜਾ ਹੈ ਪਟਿਆਲਾ, ਅਨੰਦਪੁਰ ਸਾਹਿਬ ਤੇ ਫਤਿਹਗੜ੍ਹ ਸਾਹਿਬ 'ਚ ਸਿਰਫ ਦੋ ਹਲਕੇ ਪੈਂਦੇ ਆ, ਡੇਰਾ ਬੱਸੀ ਤੇ ਫਤਿਹਗੜ੍ਹ ਸਾਹਿਬ। ਇਸ ਤਰ੍ਹਾਂ ਹੀ ਪਟਿਆਲੇ ਦੇ ਵਿੱਚ ਰਾਜਪੁਰਾ ਹੈ, ਘਨੌਰ ਹੈ, ਸਨੌਰ ਹੈ, ਦੇਵੀਗੜ੍ਹ ਦਾ ਕੁਝ ਇਲਾਕਾ ਆ ਜਾਂਦਾ ਹੈ। ਸੋ ਇਸ ਤਰ੍ਹਾਂ ਹੀ ਅਨੰਦਪੁਰ ਸਾਹਿਬ ਦੇ ਵਿੱਚ ਮੋਹਾਲੀ ਹੈ, ਖਰੜ ਹੈ, ਅਨੰਦਪੁਰ ਸਾਹਿਬ ਹਲਕਾ ਵਿਧਾਨ ਸਭਾ ਹਲਕਾ ਹੈ ਔਰ ਨਾਲ ਦੀ ਨਾਲ ਰੂਪਨਗਰ ਦਾ ਹਲਕਾ ਜਿਹੜਾ ਉਹ ਪੈ ਜਾਂਦਾ ਹੈ। ਸੋ ਇਹ ਸਾਰੇ ਜਿਹੜੇ ਗਿਆਰਾਂ ਹਲਕੇ ਹੈ ਉਹਨਾਂ ਵਿੱਚ ਇਸ ਵੇਲੇ ਜਿਹੜੀ ਰਾਜਸੀ ਸਥਿਤੀ ਕੀ ਹੈ ਤੇ ਰਾਜਸੀ ਪਾਰਟੀਆਂ ਕਿਸ ਤਰ੍ਹਾਂ ਉੱਥੇ ਵੋਟਾਂ ਲੈਣ ਦੇ ਲਈ ਲੋਕਾਂ ਨਾਲ ਜਿਸ ਤਰ੍ਹਾਂ ਵਾਅਦੇ ਕਰਦੀਆਂ, ਤੇ ਖਾਸ ਕਰਕੇ ਅਸੀਂ ਇਹ ਵੀ ਇਸ ਦੇ ਜ਼ਿਕਰ ਕਰਾਂਗੇ ਕਿ ਪੁਆਧ ਦੇ ਜਿਹੜੇ ਵਾਸੀ ਨੇ ਉਹ ਕੀ ਐਕਸਪੈਕਟ ਕਰਦੇ ਆ ਪਾਰਟੀਆਂ ਤੋਂ, ਕੀ ਉਹਨਾਂ ਨੂੰ ਉਮੀਦਾਂ ਹੈਗੀਆਂ ਸਰਕਾਰ ਤੋਂ ਤੇ ਕੀ ਉਹਨਾਂ ਦੀਆਂ ਪੂਰੀਆਂ ਹੋਈਆਂ ਜਾਂ ਨਹੀਂ ਹੋਈਆਂ ਪਿਛਲੇ ਸਮੇਂ 'ਚ, ਇਸ ਦੇ ਉੱਤੇ ਵੀ ਗੱਲ ਕਰਾਂਗੇ। ਔਰ ਨਾਲ ਦੀ ਨਾਲ ਕਿ ਇਸ ਵਾਰ ਜਿਸ ਤਰ੍ਹਾਂ ਉਹਨਾਂ ਨੇ ਪਿਛਲੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਬੜਾ ਵੱਡਾ ਬਹੁਮਤ ਦਿੱਤਾ ਸੀ ਔਰ ਇਸ ਤਰ੍ਹਾਂ ਹੀ ਜਿਹੜਾ ਪੁਆਧ ਦਾ ਖੇਤਰ ਹੈ ਉਸਨੇ ਪਹਿਲਾਂ ਜਿਹੜੀਆਂ ਪਿਛਲੀਆਂ ਲੋਕ ਸਭਾ ਚੋਣਾਂ 'ਚ ਉਹਦੇ ਵਿੱਚ ਜਿਹੜੇ ਇਹ ਤਿੰਨ ਹਲਕੇ ਜਿਨ੍ਹਾਂ ਦਾ ਮੈਂ ਜ਼ਿਕਰ ਕੀਤਾ, ਤਿੰਨਾਂ ਤੋਂ ਹੀ congress ਉਮੀਦਵਾਰ ਜੇਤੂ ਰਹੇ ਸੀ। ਇਹ ਸਾਰੀ ਸਥਿਤੀ ਦੇ ਉੱਤੇ ਅੱਜ ਅਸੀਂ ਚਰਚਾ ਕਰਾਂਗੇ। ਇਸ ਚਰਚਾ ਦੇ ਲਈ ਅੱਜ ਸਾਡੇ ਵਿਸ਼ੇਸ਼ ਮਹਿਮਾਨ ਨੇ ਸੀਨੀਅਰ ਪੱਤਰਕਾਰ ਸਰਦਾਰ ਕਰਮਜੀਤ ਸਿੰਘ ਚਿੱਲਾ ਜੀ, ਜਿਹੜਾ ਕਿ ਪਿਛਲੇ ਲੰਮੇ ਸਮੇਂ ਤੋਂ ਇਸ ਇਲਾਕੇ ਦੇ ਵਿੱਚ ਇਸ ਇਲਾਕੇ ਨੂੰ ਕਵਰ ਕਰਦੇ ਆ ਰਹੇ ਹੈ, punjabi ਟ੍ਰਿਬਿਊਨ ਨਾਲ ਜੁੜੇ ਹੋਏ ਹੈ ਤੇ ਉਹਨਾਂ ਨੇ ਬੜਾ ਲੰਮਾ ਸਮਾਂ ਇਹ ਸਾਰੇ ਇਲਾਕੇ ਦੇ, ਚਾਹੇ ਰਾਜਸੀ ਖੇਤਰ ਹੈ, ਚਾਹੇ ਆਰਥਿਕ ਖੇਤਰ ਹੈ, ਚਾਹੇ ਸਮਾਜਿਕ ਖੇਤਰ ਹੈ, ਚਾਹੇ ਸੱਭਿਆਚਾਰਕ ਖੇਤਰ ਹੈ, ਚਾਹੇ ਸਾਹਿਤਕ ਖੇਤਰ ਹੈ, ਉਹਨਾਂ ਸਾਰਿਆਂ ਨੂੰ ਦੇ ਵਿੱਚ ਸਰਗਰਮੀ ਵੀ ਕੀਤੀ ਹੈ ਤੇ ਸਮਾਜਿਕ ਤੌਰ ਤੇ ਵੀ ਉਹ ਆਪ ਖੁਦ ਇੱਕ ਸੋਸ਼ਲ ਐਕਟਿਵਿਸਟ ਵਾਂਗੂ ਵਿਚਰਦੇ ਹੈ। ਇਸ ਕਰਕੇ ਅਸੀਂ ਉਹਨਾਂ ਤੋਂ ਜਾਣਨਾ ਚਾਹਾਂਗੇ ਕਿ ਇਸ ਵਾਰ ਜਿਹੜਾ ਪੁਆਧ ਹਲਕੇ ਦਾ ਕੀ ਮੂਡ ਹੈ ਤੇ ਪੁਆਧ ਹਲਕੇ ਦੇ ਲੋਕ ਇਹ ਲੋਕ ਸਭਾ ਦੀਆਂ ਜਿਹੜੀਆਂ ਚੋਣਾਂ ਉਹਦੇ ਬਾਰੇ ਕਿਸ ਤਰ੍ਹਾਂ ਸੋਚ ਰਹੇ ਹੈ, ਇੰਡੀਆ ਗੱਠਜੋੜ ਬਾਰੇ ਕਿਸ ਤਰ੍ਹਾਂ ਸੋਚ ਰਹੇ ਹੈ, ਐਨ ਡੀ ਏ ਬਾਰੇ ਕਿਸ ਤਰ੍ਹਾਂ ਸੋਚ ਰਹੇ ਹੈ ਤੇ ਜਿਹੜੇ ਉਹਨਾਂ ਦੇ ਉਮੀਦਵਾਰ ਹੈ ਉਹਨਾਂ ਬਾਰੇ ਕਿਸ ਤਰ੍ਹਾਂ ਸੋਚ ਰਹੇ, ਇਹ ਅਸੀਂ ਉਹਨਾਂ ਤੋਂ ਜਾਣਨਾ ਚਾਹਾਂਗੇ। ਚਿੱਲਾ ਜੀ, ਤੁਹਾਡਾ ਸਵਾਗਤ ਹੈ ਪ੍ਰੋਗਰਾਮ 'ਚ।
ਬਹੁਤ ਬਹੁਤ ਧੰਨਵਾਦ ਜੰਡੂ ਸਾਹਿਬ।
ਇਹ ਚਿੱਲਾ ਜੀ, ਜਿਸ ਤਰ੍ਹਾਂ ਪੁਆਧ ਦੇ ਹਲਕੇ ਦੇ ਗਿਆਰਾਂ ਜਿਹੜੇ ਵਿਧਾਨ ਸਭਾ ਹਲਕੇ ਹੈ ਉਹ ਇਹਨਾਂ ਤਿੰਨ ਲੋਕ ਸਭਾ ਹਲਕਿਆਂ 'ਚ ਪੈਂਦੇ ਹੈ, ਤਾਂ ਇਸ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਤੇ ਇਸ ਵਾਰ ਲੋਕਾਂ ਦਾ ਕੀ ਮੂਡ ਹੈ ਪੁਆਧ 'ਚ?
ਜੰਡੂ ਸਾਹਿਬ, ਪੁਆਧ ਦੇ ਜਿਹੜੇ ਤਿੰਨ ਲੋਕ ਸਭਾ ਹਲਕਿਆਂ ਚ ਗਿਆਰਾਂ ਤੁਸੀਂ ਜ਼ਿਕਰ ਕੀਤਾ ਹੈ ਜੀ ਵਿਧਾਨ ਸਭਾ ਹਲਕਿਆਂ ਦਾ, ਭਾਵੇਂ ਉਹ ਸ੍ਰੀ ਅਨੰਦਪੁਰ ਸਾਹਿਬ ਦਾ ਲੋਕ ਸਭਾ ਹਲਕਾ ਹੋਵੇ, ਭਾਵੇਂ ਉਹ ਪਟਿਆਲਾ ਦਾ ਹੋਵੇ, ਭਾਵੇਂ ਸ੍ਰੀ ਫਤਿਹਗੜ੍ਹ ਸਾਹਿਬ ਦਾ ਹਲਕਾ ਹੋਵੇ, ਇਹਨਾਂ 'ਚ ਗਿਆਰਾਂ ਵਿਧਾਨ ਸਭਾ ਹਲਕੇ ਪੈਂਦੇ ਨੇ।
ਜੀ,
ਤੇ ਇਹਨਾਂ ਜਿਹੜੇ ਹਲਕੇ ਨੇ ਇਹਨਾਂ 'ਚ ਜਿਹੜੇ ਪੁਆਧੀ ਭਾਈਚਾਰਾ ਲਗਭਗ punjabi ਦੀ ਉਪਬੋਲੀ ਪੁਆਧੀ ਇੱਥੇ ਉਹ ਬੋਲੀ ਜਾਂਦੀ ਹੈ ਜੰਡੂ ਸਾਹਿਬ।
ਜੀ।
ਤੇ ਹਾਲੇ ਉਮੀਦਵਾਰ ਆਪਣੇ ਨਾਮਜ਼ਦਗੀਆਂ ਦਾਖਲ ਕਰ ਰਹੇ ਨੇ। ਕੁਝ ਕੁ ਉਮੀਦਵਾਰਾਂ ਨੇ ਲਗਭਗ ਪਹਿਲਾ ਰਾਊਂਡ ਜਿਹੜਾ ਮੁਕੰਮਲ ਵੀ ਕਰ ਲਿਆ ਲੋਕਾਂ 'ਚ ਜਾਣ ਦਾ, ਆਪਣੇ ਚੋਣ ਪ੍ਰਚਾਰ ਦਾ, ਪਰ ਹਾਲੇ ਤੱਕ ਲੋਕ ਚੁੱਪ ਨੇ ਪੁਆਧ ਵਾਲੇ। ਜੰਡੂ ਸਾਹਿਬ ਕੋਈ ਬੋਲ ਨਹੀਂ ਰਹੇ, ਸੁਣ ਰਹੇ ਨੇ ਅਜੇ ਉਹ ਸਭ ਦੀਆਂ, ਜਿਹੜਾ ਵੀ ਆ ਰਿਹਾ ਹੈ ਉਹਦੀ ਗੱਲ ਸੁਣ ਰਹੇ ਨੇ। ਪੁਆਧ 'ਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੀ ਚੋਣ ਪ੍ਰਚਾਰ ਕਰਕੇ ਜਾ ਚੁੱਕੇ ਨੇ, Shiromani akalidal ਦੇ ਪ੍ਰਧਾਨ sukhbirsinghbadal ਵੀ ਇੱਥੇ ਚੋਣ ਪ੍ਰਚਾਰ ਕਰ ਚੁੱਕੇ ਨੇ। ਹਾਲੇ ਜਿਹੜੇ congress ਦੇ ਰਾਜਾ ਵੜਿੰਗ ਤੇ ਪ੍ਰਤਾਪ ਬਾਜਵਾ ਜੇ ਪੁਆਧ ਪੁਆਧ ਵਾਲੇ ਖੇਤਰ 'ਚ ਨਹੀਂ ਆਏ, ਪਰ ਉਹਨਾਂ ਦੇ ਜਿਹੜੇ ਉਮੀਦਵਾਰ ਨੇ ਉਹ ਜ਼ਰੂਰ ਚੋਣ ਪ੍ਰਚਾਰ ਕਰ ਚੁੱਕੇ ਨੇ। ਤੇ ਭਾਜਪਾ ਦੇ ਜਿਹੜੇ ਕੇਂਦਰੀ ਮੰਤਰੀ ਨੇ ਗਜੇਂਦਰ ਸਿੰਘ ਸ਼ੇਖਾਵਤ, ਉਹ ਵੀ ਪੁਆਧ 'ਚ ਲਗਭਗ ਚੋਣ ਪ੍ਰਚਾਰ ਕਰ ਰਹੇ ਨੇ। ਕੱਲ੍ਹ ਵੀ ਦੋ ਤਿੰਨ ਥਾਵਾਂ ਤੇ ਉਹ ਰੈਲੀਆਂ ਕਰਕੇ ਗਏ ਨੇ। ਤੇ ਇਸੇ ਤਰ੍ਹਾਂ ਜਿਹੜੀ ਬਹੁਜਨ ਸਮਾਜ ਪਾਰਟੀ ਹੈ ਉਹਨਾਂ ਦਾ ਚੋਣ ਪ੍ਰਚਾਰ ਵੀ ਜਾਰੀ ਹੈ। ਜੰਡੂ ਸਾਹਿਬ, ਸਾਰੀਆਂ ਰਾਜਨੀਤਿਕ ਪਾਰਟੀਆਂ ਪੁਆਧ ਚ ਆ ਕੇ ਖਾਸ ਕਰਕੇ ਕੁਝ ਕੁ ਤਾਂ ਉਮੀਦਵਾਰ ਹੈ ਜਿਨ੍ਹਾਂ ਚ ਜੇ ਮੈਂ ਨਾਂ ਲਵਾਂ ਤਾਂ ਪਟਿਆਲੇ ਤੋਂ ਜਿਹੜੇ akalidal ਦੇ ਨੇ ਨਰਿੰਦਰ ਸ਼ਰਮਾ, ਕਿਉਂਕਿ ਉਹ ਪੁਆਧੀ ਬੋਲਦੇ ਨੇ, ਲੋਹਗੜ੍ਹ ਦੇ ਵਸਨੀਕ ਨੇ, ਉਹ ਤਾਂ ਪੁਆਧੀ ਨੈਚੁਰਲ ਬੋਲਦੇ ਨੇ, ਪਰ ਬਹੁਤ ਸਾਰੇ ਉਮੀਦਵਾਰ ਹੁਣ ਪੁਆਧੀ ਬੋਲਣ ਦੀ ਕੋਸ਼ਿਸ਼ ਵੀ ਕਰ ਰਹੇ ਨੇ ਜੀ ਪੁਆਧ ਚ ਆ ਕੇ।
ਕਿ ਪੁਆਧੀ ਨੂੰ ਬੋਲੀ ਦੇ ਆਧਾਰ ਤੇ ਪੁਆਧੀਆਂ ਨੂੰ ਵਡਿਆਇਆ ਜਾ ਸਕੇ, ਪਰ ਉਹਨਾਂ 'ਚ ਪ੍ਰੇਮ ਸਿੰਘ ਚੰਦੂਮਾਜਰਾ ਵੀ ਪੁਆਧੀ ਦੀ ਗੱਲ ਕਰਦੇ ਨੇ। ਇੱਧਰ ਫਤਿਹਗੜ੍ਹ ਸਾਹਿਬ ਤੋਂ ਜਿਹੜੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ ਜੀਪੀ ਸਿੰਘ, ਉਹਨਾਂ ਦਾ ਪਿੰਡ ਮਜਾਤ ਹੈ, ਉਹ ਵੀ ਪੁਆਧੀ ਬੋਲਦੇ ਨੇ ਚੰਗੀ ਤਰ੍ਹਾਂ। ਇੱਥੋਂ ਤੱਕ ਕਿ ਭਗਵੰਤ ਮਾਨ ਤੇ ਸੁਖਬੀਰ ਬਾਦਲ ਨੇ ਵੀ ਜਿਹੜਾ ਪੁਆਧੀ ਵਾਲਾ ਪੱਤਾ ਹੈ ਬੋਲੀ ਦਾ, ਇੱਥੇ ਖੇਡਣ ਦੀ ਕੋਸ਼ਿਸ਼ ਕੀਤੀ ਹੈ। ਜੰਡੂ ਸਾਹਿਬ ਖਰੜ ਆਏ ਸੀ ਭਗਵੰਤ ਮਾਨ ਰੋਡ ਸ਼ੋਅ 'ਚ, ਉਹਨਾਂ ਨੇ ਪੁਆਧ ਵਾਲੇ ਇੱਕ ਹੋਰਡਿੰਗ ਆਪਣੇ ਹੱਥ 'ਚ ਲੈ ਕੇ ਕਿਹਾ ਵੀ ਪੁਆਧ ਵਾਲੇ ਜਿੱਥੇ ਖੜ ਗਏ ਬਸ ਖੜ ਗਏ। ਉਧਰ ਸੁਖਬੀਰ ਬਾਦਲ ਪੰਜਾਬ ਬਚਾਓ ਯਾਤਰਾ 'ਚ ਆਏ ਸੀ, ਉਹਨਾਂ ਨੇ ਵੀ ਪੁਆਧੀ ਬੋਲੀ ਬੋਲਣ ਦੀ ਕੋਸ਼ਿਸ਼ ਕੀਤੀ, ਭਾਵੇਂ ਕਿਉਂਕਿ ਬੋਲੀ ਹੁੰਦੀ ਹੈ ਜਿਹੜੀ ਉਹ ਹਰੇਕ ਕੋਈ ਬੰਦਾ ਨਹੀਂ ਬੋਲ ਸਕਦਾ, ਉਸ ਖਿੱਤੇ ਦਾ ਬੰਦਾ ਜਿੱਥੇ ਉਹ ਜੰਮਿਆ ਪਲਿਆ ਹੋਵੇ ਉਹ ਹੀ ਬੋਲ ਸਕਦਾ ਹੈ, ਪਰ ਉਹ ਕੋਸ਼ਿਸ਼ ਜ਼ਰੂਰ ਕਰ ਰਹੇ ਨੇ। ਜੇ ਰਾਜਨੀਤਿਕ ਤੌਰ ਤੇ ਤੁਸੀਂ ਕਿਹਾ ਵੀ ਕੀ ਹਵਾ ਰਹੀ ਹੈ, ਦੇਖੋ ਪਿਛਲੀਆਂ ਚੋਣਾਂ 'ਚ ਜਿਹੜੀ ਲੋਕ ਸਭਾ ਦੀਆਂ ਚੋਣਾਂ ਹੋਈਆਂ ਸੀ ਜੰਡੂ ਸਾਹਿਬ, ਤਿੰਨ ਦੇ ਤਿੰਨੋਂ ਉਮੀਦਵਾਰ congress ਪਾਰਟੀ ਦੇ ਜਿੱਤੇ ਸੀ ਤੇ ਪੁਆਧ ਵਾਲੇ ਖੇਤਰ 'ਚ ਉਹਨਾਂ ਨੂੰ ਬਹੁਤ ਵੱਡੀ ਵੋਟ ਪਈ ਸੀ, ਭਾਵੇਂ ਉਹ ਅਨੰਦਪੁਰ ਸਾਹਿਬ ਤੋਂ congress ਦੇ ਮਨੀਸ਼ ਤਿਵਾੜੀ ਹੋਣ, ਭਾਵੇਂ ਫਤਿਹਗੜ੍ਹ ਸਾਹਿਬ ਤੋਂ ਡਾਕਟਰ ਅਮਰ ਸਿੰਘ ਹੋਣ congress ਦੇ, ਤੇ ਭਾਵੇਂ ਪਟਿਆਲੇ ਤੋਂ ਮਹਾਰਾਣੀ ਪ੍ਰਨੀਤ ਕੌਰ ਹੋਣ, ਕਿਉਂਕਿ ਇਸ ਵਾਰ ਉਹ ਭਾਜਪਾ ਤੋਂ ਲੜ ਰਹੇ ਨੇ, ਪਰ ਪਿਛਲੀ ਵਾਰੀ ਉਹ congress ਪਾਰਟੀ ਦੇ ਉਮੀਦਵਾਰ ਸੀ।
ਜੀ
ਇਸੇ ਤਰ੍ਹਾਂ ਜੇ ਆਪਾਂ ਜਿਹੜੀਆਂ ਵੀਹ ਸੌ ਬਾਈ ਦੀਆਂ ਹੁਣੇ ਚੋਣਾਂ ਹੋ ਕੇ ਹਟੀਆਂ ਨੇ ਵਿਧਾਨ ਸਭਾ ਦੀਆਂ ਦੋ ਸਾਲ ਪਹਿਲਾਂ, ਉਹਨਾਂ 'ਚ ਇਹਨਾਂ ਗਿਆਰਾਂ ਤੋਂ ਗਿਆਰਾਂ ਹਲਕਿਆਂ 'ਚ ਬਹੁਤ ਵੱਡੀ ਲੀਡ ਨਾਲ ਪੁਆਧੀਆਂ ਨੇ ਆਮ ਆਦਮੀ ਪਾਰਟੀ ਦੇ ਉਮੀਦਵਾਰਾਂ ਨੂੰ ਜਿਤਾਇਆ।
ਜੀ
ਸਾਰੀਆਂ ਥਾਵਾਂ ਤੇ ਇਹਨਾਂ ਗਿਆਰਾਂ ਹਲਕਿਆਂ 'ਚ ਹੀ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ। ਸੋ ਹੁਣ ਜਿਹੜੇ ਪੁਆਧੀ ਨੇ ਹਾਲੇ ਉਹ ਚੁੱਪ ਨੇ, ਜੰਡੂ ਸਾਹਿਬ ਅਜੇ ਕੁਝ ਬੋਲ ਨਹੀਂ ਰਹੇ ਕਿ ਕਿੱਧਰ ਜਾਣਗੇ।
ਇਹਦੇ ਵਿੱਚ ਮੇਰਾ ਇੱਕ ਸਵਾਲ ਹੈ ਚਿੱਲਾ ਜੀ ਕਿ ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਹੈ ਕਿ ਪੁਆਧੀ ਭਾਈਚਾਰੇ ਨੇ ਜਿਸ ਢੰਗ ਦੇ ਨਾਲ ਆਮ ਆਦਮੀ ਪਾਰਟੀ ਨੂੰ ਬਹੁਤ ਵੱਡੇ ਬਹੁਮਤ ਨਾਲ ਗਿਆਰਾਂ ਸੀਟਾਂ ਜਿਤਾਈਆਂ, ਤਾਂ ਕੀ ਜਿਹੜੀਆਂ ਪੁਆਧੀ ਭਾਈਚਾਰੇ ਨੂੰ ਉਦੋਂ ਉਹਨਾਂ ਨੇ ਵਾਅਦੇ ਕੀਤੇ ਜਾਂ ਉਹਨਾਂ ਨਾਲ ਜਿਹੜੀ ਚੋਣ ਵਾਅਦੇ ਜਿਨ੍ਹਾਂ ਨੂੰ ਕਹਿ ਸਕਦੇ ਹਾਂ ਜਾਂ ਮੈਨੀਫੈਸਟੋ ਜੋ ਉਹਨਾਂ ਬਾਰੇ ਕਿਹਾ, ਕੀ ਉਹ ਪੂਰਾ ਹੋਇਆ ਜਾਂ ਲੋਕਾਂ ਨੂੰ ਉਹਦੇ ਤੋਂ ਨਿਰਾਸ਼ਾ ਹੋਈ?
ਜੰਡੂ ਸਾਹਿਬ ਦੇਖੋ, ਜਿਹੜੇ ਉਹਨਾਂ ਦੇ ਚੋਣ ਵਾਅਦੇ ਨੇ ਉਹਨਾਂ 'ਚ ਖਾਸ ਕਰਕੇ ਜਿਹੜੀ ਮੁਫਤ ਬਿਜਲੀ ਵਾਲਾ ਤਾਂ ਸਾਰੇ ਪੰਜਾਬ ਦੇ ਨਾਲ ਨਾਲ ਜਿਹੜਾ ਪੁਆਧੀਆਂ ਨੂੰ ਵੀ ਮਿਲਿਆ, ਉਹ ਉਹ ਵਾਅਦਾ ਤਾਂ ਸਾਰਿਆਂ ਦਾ ਪੂਰਾ ਹੋਇਆ। ਪਰ ਜਿਹੜੀ ਪੁਆਧੀ ਭਾਈਚਾਰੇ ਦੇ ਆਪਣੇ ਮਾਮਲੇ ਨੇ ਜੰਡੂ ਸਾਹਿਬ, ਉਹ ਵਿੱਚ ਵਿਚਾਲੇ ਪਏ ਨੇ, ਉਹ ਇਸ ਪਾਰਟੀ ਨੇ ਵੀ ਪੂਰੇ ਨਹੀਂ ਕੀਤੇ।
ਜੀ
ਦੇਖੋ ਇੱਥੇ ਪਾਣੀ ਦੀ ਪੁਆਧ ਦੇ ਖੇਤਰ,
ਤੁਸੀਂ ਉਹਨਾਂ ਦਾ ਤੁਸੀਂ ਉਹਨਾਂ ਦਾ ਜ਼ਿਕਰ ਕਰੋਗੇ ਜਿਹੜੇ ਮਾਮਲੇ ਪੁਆਧੀ ਭਾਈਚਾਰੇ ਨੂੰ?
ਹਾਂਜੀ ਮੈਂ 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 ਕਰ ਰਿਹਾ ਜੀ ਬਿਲਕੁਲ।
ਜੀ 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 ਜੀ
ਜਿਹੜੇ ਪੁਆਧ ਦਾ ਖੇਤਰ ਹੈ ਜੀ, ਇੱਥੇ ਇੱਕ ਤਾਂ ਧਰਤੀ ਹੇਠਲੇ ਪਾਣੀ ਦੀ ਬਹੁਤ ਵੱਡੀ ਘਾਟ, ਲਗਾਤਾਰ ਪਾਣੀ ਡੂੰਘਾ ਹੁੰਦਾ ਜਾ ਰਿਹਾ। ਕਿਸੇ ਵੇਲੇ ਉੱਨੀ ਸੌ ਨੜਿਨਵੇਂ ਚ ਪੰਜਾਬ ਦੇ ਮਰਹੂਮ ਉਸ ਵੇਲੇ ਵਿੱਤ ਮੰਤਰੀ ਸੀ ਕੈਪਟਨ ਕਮਲਜੀਤ ਸਿੰਘ, ਉਹਨਾਂ ਨੇ ਦਸ਼ਮੇਸ਼ ਨਹਿਰ ਦੀ ਵਿਉਂਤਬੰਦੀ ਕੀਤੀ ਸੀ, ਜ਼ਮੀਨ ਵੀ ਐਕਵਾਇਰ ਕੀਤੀ ਗਈ ਸੀ। ਉਸ ਉਹ ਲਗਭਗ ਪੁਆਧ ਦਾ ਬਹੁਤ ਵੱਡਾ ਖੇਤਰ ਜਿਹੜਾ ਖੇਤੀਬਾੜੀ ਲਈ ਸਿੰਜਿਆ ਜਾਣਾ ਸੀ ਉਸ ਨਹਿਰ ਰਾਹੀਂ, ਪਰ ਉਹ ਜਿਹੜਾ ਪ੍ਰੋਜੈਕਟ ਹੈ ਉਹ ਵਿੱਚ ਵਿਚਾਲੇ ਚੱਲਿਆ ਆ ਰਿਹਾ, ਹਾਲਾਂਕਿ ਜ਼ਮੀਨ ਵੀ ਐਕਵਾਇਰ ਕੀਤੀ ਗਈ ਸੀ ਉਦੋਂ।
ਤੇ ਇਸ ਤੋਂ ਬਾਅਦ ਜਿਹੜੇ ਪੁਆਧੀ ਭਾਈਚਾਰਾ, ਜਿਵੇਂ ਜੀ ਹੁਣ ਚੰਡੀਗੜ੍ਹ ਸ਼ਹਿਰ ਵਸਿਆ ਹੋਇਆ ਹੈ, ਮੋਹਾਲੀ ਹੈ, ਲਗਭਗ ਪੁਆਧ ਖੇਤਰ ਦੇ ਪਿੰਡਾਂ ਦੀ ਜ਼ਮੀਨ ਅਕਵਾਇਰ ਕਰਕੇ ਬਣਿਆ ਹੋਇਆ ਹੈ ਜੰਡੂ ਸਾਹਿਬ। ਪਰ ਪੁਆਧ ਪੁਆਧੀ ਭਾਈਚਾਰਾ ਜਿਵੇਂ ਮੋਹਾਲੀ 'ਚ ਲਗਾਤਾਰ ਮੰਗ ਕਰ ਰਿਹਾ ਹੈ ਕਿ ਪੁਆਧੀਆਂ ਨੂੰ ਇੱਥੇ ਕੋਈ ਪੁਆਧੀ ਭਵਨ, ਜਿਵੇਂ ਚੰਡੀਗੜ੍ਹ 'ਚ ਵੱਖ-ਵੱਖ ਵਰਗਾਂ ਦੇ ਭਵਨ ਨੇ, ਕਿ ਇੱਥੇ ਪੁਆਧੀ ਭਵਨ ਲਈ ਥਾਂ ਦਿੱਤੀ ਜਾਵੇ। ਤੇ ਜਿਹੜੇ ਪੁਆਧ ਦੇ ਪਿੰਡਾਂ ਦੀਆਂ ਸੜਕਾਂ ਨੇ, ਚੌਕ, ਜਿਵੇਂ ਚੰਡੀਗੜ੍ਹ 'ਚ ਬਹੁਤ ਸਾਰੇ ਪਿੰਡਾਂ ਦੇ ਚੌਕ ਉਹਨਾਂ ਦੇ ਨਾਵਾਂ ਨਾਲ ਬੋਲਦੇ ਨੇ, ਇਸ ਤਰ੍ਹਾਂ ਚੌਕਾਂ ਦੇ ਨਾਮ ਰੱਖੇ ਜਾਣ। ਇਹ ਕੁਝ ਪੁਆਧੀਆਂ ਦੀਆਂ ਆਪਣੀਆਂ ਮੰਗਾਂ ਨੇ। ਇੱਕ ਉਹਨਾਂ ਦੀ ਜਿਹੜੀ ਪੁਆਧੀ ਉਪਬੋਲੀ ਦੀ ਵੀ ਲਗਾਤਾਰ ਮੰਗ ਰਹੀ ਹੈ ਕਿ ਪੁਆਧੀ ਖਿੱਤੇ ਨੂੰ, ਕਿਉਂਕਿ ਮਾਝਾ, ਮਾਲਵਾ ਤੇ ਦੁਆਬਾ ਇਹਨਾਂ ਨੂੰ ਜਿਹੜਾ ਹਮੇਸ਼ਾ ਗਿਣਿਆ ਜਾਂਦਾ, ਮਾਲਵੇ 'ਚ ਹੀ ਗਿਣ ਲੈਂਦੇ ਨੇ ਪੁਆਧ ਨੂੰ। ਹਾਲਾਂਕਿ ਪੁਆਧ ਦਾ ਜਿਹੜਾ ਸੱਭਿਆਚਾਰ ਹੈ, ਪੁਆਧ ਦੀ ਜਿਹੜੀ ਉਪਬੋਲੀ ਹੈ, ਰਸਮ ਰਿਵਾਜ ਨੇ, ਉਹ ਦੂਜੇ ਖਿੱਤਿਆਂ ਨਾਲੋਂ ਕਾਫੀ ਅਲੱਗ ਨੇ। ਇਹਨਾਂ ਲੋਕਾਂ ਦਾ ਜੋ ਸੁਭਾਅ ਹੈ ਉਹ ਵੀ ਦੂਜੇ ਖਿੱਤਿਆਂ ਨਾਲੋਂ ਵੱਖਰਾ ਹੈ ਜੰਡੂ ਸਾਹਿਬ। ਪਰ ਇਸ ਦੇ ਬਾਅਦ
ਕੋਈ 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 ਮਿਸਾਲ ਵੀ ਦਿਓਗੇ ਜਿਸ ਤਰ੍ਹਾਂ ਮੈਂ ਸੱਭਿਆਚਾਰ ਦੀ ਤੁਸੀਂ ਗੱਲ ਕੀਤੀ?
ਜਿਹੜੇ ਤਿਉਹਾਰ ਨੇ ਜੀ, ਜਿਵੇਂ ਕੁਝ ਤਿਉਹਾਰ ਪੁਆਧ 'ਚ ਹੀ ਮਨਾਏ ਜਾਂਦੇ ਨੇ, ਜਿਹੜੇ ਦੂਜੀਆਂ ਥਾਵਾਂ ਤੇ ਨਹੀਂ ਮਨਾਏ ਜਾਂਦੇ।
ਜੀ
ਜਿਹੜੇ ਛੋਟੇ ਛੋਟੇ ਖਾਸ ਕਰਕੇ ਤਿਉਹਾਰ ਨੇ, ਕਿ ਜਿਹੜੇ ਅਖਾੜਾ ਪਰੰਪਰਾ ਹੈ ਜੰਡੂ ਸਾਹਿਬ, ਖਾਸ ਕਰਕੇ ਉਹ ਪੁਆਧ ਤੋਂ ਸ਼ੁਰੂ ਹੋਈ। ਇੱਥੇ ਭਗਤ ਕਵੀ ਭਗਤ ਆਸਾਰਾਮ ਵੈਦਵਾਨ ਸੁਹਾਣੇ ਦੇ ਸੀ, ਉਹਨਾਂ ਨੇ ਜਿਹੜੀ ਅਖਾੜਾ ਪਰੰਪਰਾ ਹੈ ਉਹ ਗਾਇਕੀ ਦੀ ਅਖਾੜਾ ਪਰੰਪਰਾ ਉਹ ਇੱਥੋਂ ਪੁਆਧ 'ਚ ਆਰੰਭ ਹੋਈ। ਤੇ ਇਸੇ ਤਰ੍ਹਾਂ ਰੱਬੀ ਬਹਿਰੋਂਪੁਰੀ ਜੀ, ਉਹਨਾਂ ਨੇ ਵੀ ਜਿਹੜੀ ਸਟੇਜੀ ਅਖਾੜੀ ਅਖਾੜਾ ਪਰੰਪਰਾ ਹੈ ਉਹ ਇੱਥੋਂ ਆਰੰਭ ਕੀਤੀ। ਗੜਬੜਿਆਂ ਦਾ ਇੱਕ ਤਿਉਹਾਰ ਹੁੰਦਾ ਹੈ ਜੀ, ਰਾਤ ਨੂੰ ਆਪਾਂ ਲੈ ਕੇ ਤੁਰਦੇ ਹਾਂ, ਉਹ ਮਾਲਵੇ ਦੇ ਤੇ ਹੋਰ ਬਹੁਤ ਸਾਰੇ ਖਿੱਤਿਆਂ 'ਚ ਨਹੀਂ ਮਨਾਇਆ ਜਾਂਦਾ, ਉਹ ਪੁਆਧ 'ਚ ਬਹੁਤ ਵੱਡੀ ਪੱਧਰ ਤੇ ਮਨਾਇਆ ਜਾਂਦਾ। ਇੱਕ ਸਾਂਝੀ ਸਾਂਝੀਆਂ ਲਾਉਣ ਦਾ ਇੱਕ ਤਿਉਹਾਰ ਹੈ, ਦੀਵਾਰਾਂ ਤੇ ਸਾਂਝੀਆਂ ਲਾਉਂਦੇ ਨੇ, ਉਹ ਵੀ ਸਾਰੀਆਂ ਥਾਵਾਂ ਤੇ ਨਹੀਂ ਮਨਾਇਆ ਜਾਂਦਾ, ਪਰ ਪੁਆਧ 'ਚ ਬਹੁਤ ਵੱਡੇ ਪੱਧਰ ਤੇ ਮਨਾਇਆ ਜਾਂਦਾ। ਸੋ ਕੁਝ ਤਿਉਹਾਰ ਅਜਿਹੇ ਨੇ ਜਿਨ੍ਹਾਂ ਨੂੰ ਪੁਆਧ 'ਚ ਦੂਜੇ ਖਿੱਤਿਆਂ ਨਾਲੋਂ ਵੱਧ ਅਹਿਮੀਅਤ ਨਾਲ ਤੇ ਵੱਧ ਉਤਸ਼ਾਹ ਨਾਲ ਮਨਾਇਆ ਜਾਂਦਾ ਹੈ ਜੀ। ਇਸ ਕਰਕੇ ਜਿਹੜੀ ਮੈਂ ਗੱਲ ਕਰ ਰਿਹਾ ਸੋ ਬਹੁਤ ਸਾਰੇ ਇੱਕ ਜਿਹੜੀ ਜ਼ਮੀਨ ਦੀ ਅਕਵਾਇਰ ਹੋ ਰਹੀ ਹੈ ਲਗਾਤਾਰ ਜ਼ਮੀਨ, ਕਿਉਂਕਿ ਮੋਹਾਲੀ ਸ਼ਹਿਰ ਵੀ ਲਗਾਤਾਰ ਵੱਧ ਰਿਹਾ ਹੈ ਤੇ ਖਾਸ ਕਰਕੇ ਪੁਆਧ ਦੇ ਪਿੰਡਾਂ ਦੀ ਇਹ ਸਾਰੀ ਜ਼ਮੀਨ ਹੈ। ਉਹਨਾਂ ਉਹਨਾਂ ਇਹ ਪੁਆਧੀਆਂ ਦੀ ਇਹ ਵੀ ਮੰਗ ਹੈ ਵੀ ਜਿਹੜੇ ਇਹਨਾਂ ਪਿੰਡਾਂ ਦੀ ਜਦੋਂ ਜ਼ਮੀਨ ਅਕਵਾਇਰ ਹੁੰਦੀ ਹੈ, ਜਿਹਨਾਂ ਕਿਸਾਨਾਂ ਦੀ ਅਕਵਾਇਰ ਹੁੰਦੀ ਹੈ ਜਾਂ ਜਿਹੜੇ ਮਜ਼ਦੂਰ ਨੇ ਵੀ ਜਿਹੜੇ ਇੱਥੇ ਇੱਥੇ ਸਨਅਤ ਲੱਗ ਰਹੀ ਹੈ, ਜਿਵੇਂ ਮੋਹਾਲੀ 'ਚ ਬਹੁਤ ਵੱਡਾ ਖੇਤਰ I T sector ਲੱਗ ਰਿਹਾ, ਵੀ ਜਿਹੜੀ ਉਸ ਸਨਅਤ 'ਚ ਯੋਗਤਾ ਦੇ ਅਨੁਸਾਰ ਉਹਨਾਂ ਪਿੰਡਾਂ ਦੇ ਜਿਹੜੇ ਨੌਜਵਾਨ ਨੇ, ਜਿਨ੍ਹਾਂ ਪਿੰਡਾਂ ਦੀ ਜ਼ਮੀਨ ਅਕਵਾਇਰ ਹੁੰਦੀ ਹੈ, ਵੀ ਉਹਨਾਂ ਨੂੰ ਜ਼ਰੂਰ ਕੋਈ ਨਾ ਕੋਈ ਰੁਜ਼ਗਾਰ ਦਾ ਉਹਨਾਂ ਲਈ ਸਾਧਨ ਬਣਾਇਆ ਜਾਵੇ। ਪਰ ਉਹ ਵੀ ਅਜਿਹਾ ਨਹੀਂ ਹੋ ਰਿਹਾ, ਹਰ ਸਰਕਾਰ ਤੋਂ ਇਹ ਲੋਕ ਮੰਗ ਕਰਦੇ ਨੇ। ਇੱਕ ਜੰਡੂ ਸਾਹਿਬ ਬਹੁਤ ਵੱਡੀ ਮੰਗ ਹੈ ਤੇ ਬਹੁਤ ਵੱਡਾ ਜਿਹੜਾ ਪੁਆਧੀ ਭਾਈਚਾਰੇ ਨੂੰ ਹਰ ਵੇਲੇ ਉਹਨਾਂ ਦੇ ਸਿਰ ਤੇ ਕੁਛ ਨਾ ਕੁਛ ਖੜੇ ਹੀ ਰਹਿੰਦਾ ਹਥਿਆਰ ਵਾਂਗ, ਕਿ ਜਿਹੜਾ ਐਕਟ ਬਣਿਆ ਹੋਇਆ ਨਾ ਜੀ, ਗਮਾਡਾ ਨੇ ਬਣਾਇਆ ਹੋਇਆ ਪੈਰੀਫੇਰੀ ਐਕਟ, ਇਹ ਮੋਹਾਲੀ ਜਾਂ ਚੰਡੀਗੜ੍ਹ ਦੇ ਵੀਹ ਕਿਲੋਮੀਟਰ ਦੇ ਏਰੀਏ 'ਚ ਇਹ ਪ੍ਰਭਾਵ ਕਰਦਾ ਹੈ ਜੀ ਜੰਡੂ ਸਾਹਿਬ।
ਜੀ
ਜਿਹੜੇ ਪੁਰਾਣੀ ਲਾਲ ਡੋਰਾ ਹੈ ਜੀ ਪਿੰਡਾਂ ਦਾ, ਉਹ ਬਹੁਤ ਪਹਿਲਾਂ ਬਣਿਆ ਸੀ ਜਦੋਂ ਆਬਾਦੀ ਬਹੁਤ ਘੱਟ ਸੀ। ਹੁਣ ਆਬਾਦੀ 'ਚ ਉਸ ਉਸ ਸਮੇਂ ਦੀ ਤੇ ਅੱਜ ਦੀ ਆਬਾਦੀ 'ਚ ਦਸ ਦਸ ਵੀਹ ਵੀਹ ਤੀਹ ਤੀਹ ਗੁਣਾ ਵਾਧਾ ਹੋ ਗਿਆ ਜੀ। ਇੱਕ ਘਰ ਤੋਂ ਪੰਜ ਪੰਜ ਦਸ ਦਸ ਘਰ ਬਣ ਗਏ। ਤੇ ਲਾਲ ਡੋਰੇ ਤੋਂ ਬਾਅਦ ਲਾਲ ਲਕੀਰ ਤੋਂ ਬਾਹਰ ਜੇ ਕੋਈ ਵਿਅਕਤੀ ਆਪਣੀ ਹੀ ਜ਼ਮੀਨ 'ਚ ਕੋਈ ਇੱਕ ਕਮਰਾ ਵੀ ਉਸਾਰ ਲਵੇ, ਜਦੇ ਗਮਾਡਾ ਵਾਲੇ ਉੱਥੇ ਢਾਣ ਲਈ ਆ ਜਾਂਦੇ ਨੇ। ਇਹ ਬਹੁਤ ਵੱਡੀ ਮੰਗ ਰਹੀ ਹੈ ਪੁਆਧੀਆਂ ਦੀ, ਪੁਆਧੀ ਜਿਹੜੇ ਪੁਆਧ ਖੇਤਰ ਦੇ ਪਿੰਡ ਨੇ, ਕਿ ਇਹ ਜਿਹੜਾ ਸਾਡਾ ਹੈਗਾ ਐਕਟ ਬਣਿਆ ਹੋਇਆ ਗਮਾਡਾ ਐਕਟ, ਪੁੱਡਾ ਐਕਟ, ਇਸ ਤੋਂ ਸਾਨੂੰ ਰਾਹਤ ਦਵਾਈ ਜਾਵੇ। ਤੇ ਜੇ ਨਹੀਂ ਰਾਹਤ ਦੇਣੀ ਤਾਂ ਘੱਟੋ ਘੱਟ ਜਿਹੜਾ ਲਾਲ ਡੋਰਾ ਹੈ, ਲਾਲ ਲਕੀਰਾਂ ਨੇ ਬਹੁਤ ਪੁਰਾਣੀਆਂ ਬਣੀਆਂ ਹੋਈਆਂ, ਇਹਨਾਂ 'ਚ ਜ਼ਰੂਰ ਵਾਧਾ ਕੀਤਾ ਜਾਵੇ ਤਾਂ ਕਿ ਆਬਾਦੀ ਦੇ ਅਨੁਸਾਰ ਲੋਕ ਆਪਣੇ ਘਰ ਆਪਣੀ ਥਾਂ 'ਚ ਬਣਾ ਸਕਣ। ਹੁਣ ਜੰਡੂ ਸਾਹਿਬ ਆਪਣੀ ਥਾਂ 'ਚ ਵੀ ਕੋਈ ਆਪਣਾ ਇੱਕ ਕਮਰਾ ਨਹੀਂ ਛੱਤ ਸਕਦਾ, ਉਦੋਂ ਹੀ ਗਮਾਡਾ ਵਾਲੇ ਉੱਥੇ ਬਲਡੋਜ਼ਰ ਲੈ ਕੇ ਉਹਨੂੰ ਢਾਣ ਆ ਜਾਂਦੇ ਨੇ। ਭਾਵੇਂ ਨਜਾਇਜ਼ ਕਲੋਨੀਆਂ ਲਗਾਤਾਰ ਉਸਰ ਰਹੀਆਂ ਨੇ, ਪਰ ਆਮ ਵਿਅਕਤੀ ਲਈ ਜਿਹੜਾ ਕਾਨੂੰਨ ਹੈ ਇਹ ਬਹੁਤ ਵੱਡੀ ਪੱਧਰ ਤੇ ਇੱਕਦਮ ਉਹ ਲਾਗੂ ਕਰਨ ਲਈ ਆ ਜਾਂਦੇ ਨੇ ਜੀ। ਇਹ ਕਾਫੀ ਸਾਰੀਆਂ ਜਿਹੜੀਆਂ ਮੰਗਾਂ ਨੇ। ਇੱਕ ਮੈਂ ਜਿਹੜੀ ਪੁਆਧੀ ਉਪਬੋਲੀ ਦੀ ਗੱਲ ਕਰ ਰਿਹਾ ਸੀ, ਪੁਆਧੀ ਉਪਬੋਲੀ ਦੇ ਜਿਹੜੇ ਲੇਖਕ ਨੇ ਜੀ, ਇਹ ਲਗਾਤਾਰ ਸਰਕਾਰ ਘੱਟੋ ਘੱਟ ਜਿਹੜਾ ਸਿਲੇਬਸ ਹੈ ਸਕੂਲ ਦਾ ਵੀ ਕੋਈ ਨਾ ਕੋਈ ਪੁਆਧੀ ਉਪਬੋਲੀ ਦਾ ਜਿਹੜਾ ਭਾਵੇਂ ਕੋਈ ਲੇਖ, ਭਾਵੇਂ ਕੋਈ ਕਹਾਣੀ, ਭਾਵੇਂ ਕੋਈ ਕਵਿਤਾ ਦੇ ਰੂਪ ਚ ਸਾਡੀ ਜਿਹੜੀ ਉਪਬੋਲੀ ਹੈ ਇਹਨੂੰ ਵੀ ਸਿਲੇਬਸ ਦਾ ਹਿੱਸਾ ਬਣਾਇਆ ਜਾਵੇ ਜੀ।
ਜੀ, ਇਹ ਇਹ ਤਾਂ ਤੁਹਾਡੇ ਜਿਹੜੇ ਪੁਆਧੀ ਭਾਈਚਾਰੇ ਦੀਆਂ ਮੰਗਾਂ ਹੈ, ਇਹਦਾ ਬੜੇ ਤੁਸੀਂ ਵਿਸਥਾਰ ਨਾਲ ਜ਼ਿਕਰ ਕੀਤਾ। ਤਾਂ ਹੁਣ ਜਿਹੜੀ ਇਸ ਵੇਲੇ ਸਥਿਤੀ ਹੈਗੀ ਆ, ਅਸੀਂ ਦੇਖਦੇ ਹਾਂ ਕਿ ਜਿਹੜੀ ਜਿਹਨਾਂ ਹਲਕਿਆਂ ਦਾ ਤੁਸੀਂ ਜ਼ਿਕਰ ਕੀਤਾ, ਜਿਵੇਂ ਪਟਿਆਲਾ ਦਾ, ਅਨੰਦਪੁਰ ਸਾਹਿਬ ਦਾ, ਫਤਿਹਗੜ੍ਹ ਸਾਹਿਬ ਦਾ, ਕਿ ਹੁਣ ਪਟਿਆਲਾ 'ਚ ਅਸੀਂ ਦੇਖਦੇ ਹਾਂ ਕਿ ਜਿਹੜੇ ਪਟਿਆਲਾ ਤੋਂ ਪਹਿਲਾਂ ਐਮਪੀ ਸੀਗੇ ਮਹਾਰਾਣੀ ਪ੍ਰਨੀਤ ਕੌਰ, ਇਸ ਵਾਰ ਉਹਨਾਂ ਨੇ ਪਾਰਟੀ ਬਦਲ ਲਈ, ਔਰ ਇਸ ਤਰ੍ਹਾਂ ਹੀ ਹੋਰ ਥਾਵਾਂ ਤੇ ਇਹ ਜਿਹੜੀ ਕੋਈ ਤੁਹਾਨੂੰ ਨਜ਼ਰ ਆਉਂਦਾ ਕਿ ਕੀ ਲੋਕ ਉਸ ਨੂੰ ਚੰਗਾ ਸਮਝਿਆ ਲੋਕਾਂ ਨੇ ਕਿ ਉਹਨਾਂ ਨੂੰ ਨਹੀਂ ਲਾਈਕ ਕੀਤਾ, ਜਾਂ ਜਿਹੜੇ ਵੋਟਰ ਹੈ ਉਹ ਆਪਣੇ congress ਨਾਲ ਹੀ ਖੜੇ ਰਹਿਣਗੇ ਤੇ ਉਹ congress ਨੂੰ ਹੀ ਵੋਟ ਸਪੋਰਟ ਕਰਨਗੇ?
ਅਹ ਜੰਡੂ ਸਾਹਿਬ ਇਵੇਂ ਹੈ ਕਿ ਜਿਹੜੇ ਲੀਡਰ ਭਾਵੇਂ ਦਲ ਬਦਲੀ ਕਰਦੇ ਨੇ, ਪਰ ਜਿਹੜਾ ਪਾਰਟੀ ਦਾ ਕਾਡਰ ਹੈ ਉਹਨਾਂ ਨਾਲ ਨਹੀਂ ਜਾ ਰਿਹਾ ਜੀ।
ਜੀ,
ਜਿਹੜੇ ਜਿਵੇਂ ਹੁਣ ਮਹਾਰਾਣੀ ਪ੍ਰਨੀਤ ਕੌਰ ਹੈ ਜੀ, ਉਹਨਾਂ ਨਾਲ congress ਦਾ ਪੁਰਾਣਾ ਕਾਡਰ ਬਹੁਤ ਘੱਟ ਹੈ ਜੀ, ਉਹਨਾਂ ਨਾਲ ਕੋਈ ਪੁਰਾਣਾ ਕਾਡਰ ਨਹੀਂ ਗਿਆ ਤੇ ਪੁਰਾਣਾ ਕਾਡਰ ਆਪਣੀ ਪਾਰਟੀ ਦੇ ਨਾਲ ਹੀ ਅੱਜ ਡਾਕਟਰ ਧਰਮਵੀਰ ਗਾਂਧੀ ਨਾਲ ਖੜਿਆ ਹੈ ਜੀ। ਤੇ ਉਹ ਮਹਾਰਾਣੀ ਪ੍ਰਨੀਤ ਕੌਰ ਦੀ ਦਲ ਬਦਲੀ ਨੂੰ ਚੰਗੇ ਨਹੀਂ ਸਮਝਦੇ ਵੀ ਇੰਨਾ ਕੁਝ congress ਪਾਰਟੀ ਨੇ ਦਿੱਤਾ, ਉਹਨਾਂ ਦੇ ਪਤੀ ਨੂੰ ਦੋ ਵਾਰ ਮੁੱਖ ਮੰਤਰੀ ਬਣਾਇਆ, ਖੁਦ ਚਾਰ ਵਾਰੀ ਮੈਂਬਰ ਪਾਰਲੀਮੈਂਟ ਬਣੇ ਪਟਿਆਲੇ ਤੋਂ। ਤੇ ਇਸ ਕਰਕੇ ਪਰ ਜਦੋਂ ਦੂਜੀ ਪਾਰਟੀ ਦੀ ਜਾਂਦੇ ਨੇ, ਜਿਹੜਾ ਉਸ ਪਾਰਟੀ ਦਾ ਕਾਡਰ ਹੈ, ਜਿਵੇਂ ਹੁਣ ਮਹਾਰਾਣੀ ਪ੍ਰਨੀਤ ਕੌਰ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਨੇ ਜੀ ਪਟਿਆਲਾ ਤੋਂ, ਸੋ ਜਿਹੜਾ ਉਸ ਪਾਰਟੀ ਦਾ ਕਾਡਰ ਹੈ ਉਹ ਜ਼ਰੂਰ ਡਟ ਕੇ ਭਾਰਤੀ ਜਨਤਾ ਪਾਰਟੀ ਦਾ ਜਿਹੜਾ ਕਾਡਰ ਹੈ ਉਹ ਮਹਾਰਾਣੀ ਪ੍ਰਨੀਤ ਕੌਰ ਦੇ ਨਾਲ ਖੜਿਆ ਹੈ ਜੀ ਉਹਨਾਂ ਦੇ ਹੱਕ 'ਚ, ਕਿਉਂਕਿ ਬਹੁਤ ਸਾਰਾ ਵਿਰੋਧ ਵੀ ਥਾਂ ਥਾਂ ਹੋ ਰਿਹਾ ਹੈ, ਪਰ ਇਸ ਦੇ ਬਾਵਜੂਦ ਉਹ ਲਗਾਤਾਰ ਉਹਨਾਂ ਦੇ ਹੱਕ 'ਚ ਪ੍ਰਚਾਰ ਕਰ ਰਹੇ ਨੇ। congress ਪਾਰਟੀ ਦਾ ਕਾਡਰ congress ਪਾਰਟੀ ਨਾਲ ਹੀ ਖੜਿਆ ਹੈ।
ਇਹ ਤੁਹਾਨੂੰ ਕੀ ਲੱਗਦਾ ਕਿ ਜਿਸ ਤਰ੍ਹਾਂ ਪਹਿਲਾਂ ਤਾਂ ਗੱਠਜੋੜ ਆਮ ਤੌਰ ਤੇ ਪੰਜਾਬ 'ਚ ਹੋ ਜਾਂਦੇ ਸੀ, ਜਿਵੇਂ akalidal ਤੇ ਭਾਜਪਾ ਦਾ ਗੱਠਜੋੜ ਹੈ, ਪਰ ਇਸ ਵਾਰ ਸਾਰੀਆਂ ਪਾਰਟੀਆਂ ਵੱਖਰੇ ਵੱਖਰੇ ਤੌਰ ਤੇ ਚੋਣ ਲੜ ਰਹੀਆਂ। ਤਾਂ ਇਹ ਜਿਸ ਤਰ੍ਹਾਂ ਹੁਣ ਪਟਿਆਲਾ ਹੈ, ਪਟਿਆਲੇ 'ਚ ਜਿਵੇਂ congress ਵੱਲੋਂ ਧਰਮਵੀਰ ਗਾਂਧੀ ਹੋਣੀ ਨੇ, ਇਹ ਭਾਰਤੀ ਜਨਤਾ ਪਾਰਟੀ ਵੱਲੋਂ ਮਹਾਰਾਣੀ ਪ੍ਰਨੀਤ ਕੌਰ ਹੈ, ਔਰ ਇਸ ਤਰ੍ਹਾਂ ਹੀ ਜਿਹੜੇ ਹੈ akalidal ਵੱਲੋਂ ਐਨ ਕੇ ਸ਼ਰਮਾ ਹੋਣੀ ਨੇ, ਤਾਂ ਇਸ ਤਰ੍ਹਾਂ ਹੀ ਜਿਹੜੇ ਬਾਕੀ ਦੀਆਂ ਦੂਸਰੀਆਂ ਪਾਰਟੀਆਂ ਵੱਲੋਂ ਜਿਹੜੇ ਉਮੀਦਵਾਰ ਹੈ, ਤੁਹਾਨੂੰ ਕੀ ਲੱਗਦਾ ਕਿ ਮੁਕਾਬਲਾ ਕਿਹਨਾਂ ਵਿੱਚ ਜ਼ਿਆਦਾ ਪੋਸੀਬਿਲਿਟੀ ਬਣ ਰਹੀ ਹੈ ਕਿ ਮਹਾਰਾਣੀ ਪ੍ਰਨੀਤ ਕੌਰ ਜਾਂ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਡਾਕਟਰ ਬਲਬੀਰ ਸਿੰਘ ਤੇ ਡਾਕਟਰ ਧਰਮਵੀਰ ਗਾਂਧੀ ਵਿਚਾਲੇ ਕਿਸ ਤਰ੍ਹਾਂ ਦਾ ਰਹਿਣ ਦੀ ਸੰਭਾਵਨਾ?
ਜੰਡੂ ਸਾਹਿਬ, ਹਾਲੇ ਭਾਵੇਂ ਕੁਝ ਦਿਨਾਂ ਤੱਕ ਕੋਈ ਆਮੋ ਸਾਹਮਣੇ ਦਾ ਨਜ਼ਰ ਆ ਜਾਵੇ, ਜਿਹੜਾ ਮੌਜੂਦਾ ਸਥਿਤੀ ਹੈ ਉਹਦੇ ਅਨੁਸਾਰ ਤਾਂ ਹਾਲੇ ਚਾਰ ਕੋਣਾ ਮੁਕਾਬਲਾ ਲਗਭਗ ਪਟਿਆਲੇ ਦੀ ਸੀਟ ਤੇ ਬਣਿਆ ਹੋਇਆ ਜੀ। ਇਹਦੇ 'ਚ akalidal ਦੇ ਐਨ ਕੇ ਸ਼ਰਮਾ ਦਾ ਵੀ ਮੁਕਾਬਲਾ ਹੈ, ਡਾਕਟਰ ਧਰਮਵੀਰ ਗਾਂਧੀ congress ਦੇ ਉਮੀਦਵਾਰ ਨੇ, ਆਮ ਆਦਮੀ ਪਾਰਟੀ ਦੇ ਡਾਕਟਰ ਬਲਵੀਰ ਸਿੰਘ ਨੇ ਜੀ, ਤੇ ਭਾਰਤੀ ਜਨਤਾ ਪਾਰਟੀ ਦੇ ਮਹਾਰਾਣੀ ਪ੍ਰਨੀਤ ਕੌਰ ਨੇ। ਤੋਂ ਸਾਰੀ ਪਾਰਟੀ ਚਾਰ ਚੌਕੋੜਾ ਮੁਕਾਬਲਾ ਨਜ਼ਰ ਆ ਰਿਹਾ ਜੀ ਅੱਜ ਦੇ ਦਿਨ ਪਟਿਆਲੇ 'ਚ।
ਜੀ
ਅਗਲੇ ਦਿਨਾਂ 'ਚ ਕੋਈ ਸਥਿਤੀ ਸਪਸ਼ਟ ਹੋ ਜਾਵੇ ਜਾਂ ਕੋਈ ਆਮੋ ਸਾਹਮਣੇ ਦਾ ਕੋਈ ਮੁਕਾਬਲਾ, ਦੋ ਉਮੀਦਵਾਰ ਪਿੱਛੇ ਵੀ ਰਹਿ ਸਕਦੇ ਨੇ, ਪਰ ਅੱਜ ਦੇ ਦਿਨ ਜਿਹੜਾ ਮੁਕਾਬਲਾ ਹੈ ਉਹ ਮੈਨੂੰ ਤਾਂ ਪਟਿਆਲੇ 'ਚ ਜਿੰਨਾ ਕਵਰ ਕਰਦਾ ਆ ਰਿਹਾ ਮੈਂ ਉਸ ਦੇ ਅਨੁਸਾਰ ਚੌਕੋਣਾ ਮੁਕਾਬਲਾ ਬਣਿਆ ਹੋਇਆ ਜੀ ਪਟਿਆਲੇ 'ਚ।
ਜੀ ਜੇ ਜੇ ਅਸੀਂ ਅਨੰਦਪੁਰ ਸਾਹਿਬ ਹਲਕੇ ਦੀ ਗੱਲ ਕਰੀਏ, ਜਿਹਦੇ 'ਚ ਵਿਧਾਨ ਸਭਾ ਹਲਕੇ ਵੀ ਜ਼ਿਆਦਾ ਆਉਂਦੇ ਆ ਪੁਆਧ ਦੇ, ਤਾਂ ਉੱਥੇ ਅਸੀਂ ਦੇਖਦੇ ਹਾਂ ਕਿ ਹਰ ਵਾਰ ਜਿਹੜਾ ਉਮੀਦਵਾਰ ਬਦਲੇ ਹੁੰਦੇ, ਜਿਵੇਂ congress ਦੇ ਪਹਿਲਾਂ ਉੱਥੇ ਰਵਨੀਤ ਬਿੱਟੂ ਹੋਣੀ ਸੀ, ਫਿਰ ਮਨੀਸ਼ ਤਿਵਾੜੀ ਹੋਣੀ ਸੀ, ਇਸ ਵਾਰ ਫਿਰ congress ਨੇ ਜਿਹੜਾ ਉਹ ਵਿਜੇ ਇੰਦਰ ਸਿੰਗਲਾ ਨੂੰ ਲਿਆਂਦਾ ਹੈ ਉੱਥੋਂ ਸੰਗਰੂਰ ਤੋਂ। ਤਾਂ ਇਹ ਸਾਰੀ ਸਥਿਤੀ ਦੇ ਵਿੱਚ ਕਿਸ ਤਰ੍ਹਾਂ ਤੁਸੀਂ ਦੇਖਦੇ ਹੋ, ਜਿਵੇਂ akalidal ਦੇ ਤਾਂ ਪੁਰਾਣੇ ਉਮੀਦਵਾਰ ਨੇ ਚੰਦੂ ਮਾਜਰਾ ਹੋਣੀ ਉੱਥੇ ਨੇ, ਇਸ ਤਰ੍ਹਾਂ ਹੀ ਭਾਰਤੀ ਜਨਤਾ ਪਾਰਟੀ ਨੇ ਵੀ ਇਸ ਵਾਰ ਨਵਾਂ ਉਮੀਦਵਾਰ ਜਿਹੜੇ ਸੁਭਾਸ਼ ਸ਼ਰਮਾ ਹੋਣੀ ਹੈ ਉਹਨਾਂ ਨੂੰ ਉਤਾਰਿਆ, ਔਰ ਆਪ ਦੇ ਜਿਹੜੇ ਉਮੀਦਵਾਰ ਹੈ ਉਹ ਆਪ ਦੇ ਮੁੱਖ ਬੁਲਾਰੇ ਜਿਹੜੇ ਮਲਵਿੰਦਰ ਸਿੰਘ ਕੰਗ ਹੋਣੀ ਹੈ, ਤਾਂ ਇਸ ਤਰ੍ਹਾਂ ਹੀ ਬਹੁਜਨ ਸਮਾਜ ਪਾਰਟੀ ਨੇ ਵੀ ਆਪਣਾ ਉਮੀਦਵਾਰ ਉਤਾਰਿਆ। ਤੇ ਇੱਥੇ ਤੁਸੀਂ ਕਿਸ ਤਰ੍ਹਾਂ ਸਥਿਤੀ ਦੇਖਦੇ ਹੋ ਕਿ ਜਿਹੜੇ ਪੁਆਧ ਦੇ ਇਲਾਕੇ ਇਹਦੇ ਚ ਪੈਂਦੇ ਆ, ਉੱਥੇ ਲੋਕ ਕਿਸ ਤਰ੍ਹਾਂ ਸੋਚਦੇ ਇਸ ਬਾਰੇ ਕਿ ਜਦੋਂ ਬਾਹਰੋਂ ਬਾਹਰੀ ਉਮੀਦਵਾਰ ਆਉਂਦਾ ਜਾਂ ਹਰ ਵਾਰੀ ਪਾਰਟੀ ਉਮੀਦਵਾਰ ਬਦਲ ਲੈਂਦੀ ਹੈ, ਉਹ ਕਿਸ ਤਰ੍ਹਾਂ ਬਾਰੇ ਮਹਿਸੂਸ ਕਰਦੇ?
ਜੰਡੂ ਸਾਹਿਬ, ਇਵੇਂ ਹੈ ਜੀ ਕਿ ਜਿਹੜੇ ਉਮੀਦਵਾਰ ਆਉਂਦੇ ਵੀ ਨੇ ਲਗਭਗ ਲੋਕ ਸਭਾ ਦੀ ਚੋਣ ਉਮੀਦਵਾਰਾਂ ਨੂੰ ਕੁਝ ਹੱਦ ਤੱਕ ਦੇਖਿਆ ਜਾਂਦਾ ਹੈ, ਪਰ ਜ਼ਿਆਦਾਤਰ ਵੋਟ ਜਿਹੜੀ ਪੈਣੀ ਜੰਡੂ ਸਾਹਿਬ ਪਾਰਟੀਆਂ ਨੂੰ ਪੈਂਦੀ ਹੈ ਜੀ। ਇਹ ਇਹ ਠੀਕ ਹੈ ਕਿ ਦੋ ਚਾਰ ਪਰਸੈਂਟ ਜਿਹੜੇ ਲੋਕ ਨੇ ਜਾਂ ਪਾਰਟੀਆਂ ਦੇ ਵਰਕਰ ਨੇ ਉਹਨਾਂ ਨੂੰ ਇੱਛਾ ਹੁੰਦੀ ਹੈ ਵੀ ਸਾਡਾ ਇਹ ਉਮੀਦਵਾਰ ਆ ਜਾਵੇ, ਇਹ ਉਮੀਦਵਾਰ ਆ ਜਾਵੇ, ਪਰ ਇਸ ਦੇ ਬਾਵਜੂਦ ਵੀ ਜਿਹੜੇ ਪ੍ਰੇਮ ਸਿੰਘ ਚੰਦੂਮਾਜਰਾ ਨੇ ਉਹ ਜਿਹੜੇ ਵੀਹ ਸੌ ਚੌਦਾਂ ਤੋਂ ਵੀਹ ਸੌ ਉੱਨੀ ਤੱਕ ਇੱਥੇ ਸੰਸਦ ਮੈਂਬਰ ਰਹੇ ਤੇ ਉੱਨੀ ਤੋਂ ਲੈ ਕੇ ਹੁਣ ਤੱਕ ਜਿਹੜੇ ਪਿਛਲੇ ਪੰਜ ਵਰੇ ਭਾਵੇਂ ਉਹ ਸੰਸਦ ਮੈਂਬਰ ਨਹੀਂ ਸੀ, ਇਸ ਦੇ ਬਾਵਜੂਦ ਵੀ ਉਹ ਹਲਕੇ 'ਚ ਰਹੇ, ਲਗਾਤਾਰ ਲੋਕਾਂ ਦੇ ਦੁੱਖਾਂ ਸੁੱਖਾਂ 'ਚ ਵਿਚਰਦੇ ਰਹੇ।
ਜੀ
ਇਸ ਕਰਕੇ ਉਹਨਾਂ ਦੀ ਪਛਾਣ ਹੈ, ਉਹਨਾਂ ਨੂੰ ਕਿਤੇ ਦੱਸਣ ਦੀ ਲੋੜ ਨਹੀਂ ਜਾ ਕੇ ਕਿ ਮੈਂ ਮੈਂ ਇਹ ਉਮੀਦਵਾਰ ਹੈ, ਪਾਰਟੀ ਵਰਕਰਾਂ ਨੂੰ ਦੱਸਣ ਦੀ ਲੋੜ ਨਹੀਂ, ਉਹਨਾਂ ਨੂੰ ਸਾਰੇ ਲੋਕ ਜਾਣਦੇ ਨੇ। ਤੇ ਰਹੀ ਗੱਲ ਅੱਗੇ ਵਿਜੇਂਦਰ ਸਿੰਗਲਾ ਹੋਰੀ ਜਿਹੜੇ congress ਪਾਰਟੀ ਦੇ ਉਮੀਦਵਾਰ ਨੇ, ਉਹਨਾਂ ਦਾ ਸਾਰਾ ਦਾਰੋ ਮਦਾਰ ਜੰਡੂ ਸਾਹਿਬ ਜਿਹੜੇ ਹਲਕਿਆਂ ਦੇ ਇੰਚਾਰਜ ਨੇ, ਉਹਨਾਂ ਦੇ ਸਾਬਕਾ ਵਿਧਾਇਕ ਨੇ, ਉਹਨਾਂ ਤੇ ਟੇਕ ਹੈ ਜੀ ਉਹਨਾਂ ਦੀ ਸਾਰੀ, ਕਿਉਂਕਿ ਸਿੱਧੇ ਤੌਰ ਤੇ ਉਹਨਾਂ ਦੀ ਕੋਈ ਪਹਿਚਾਣ ਨਾ ਪਿੰਡਾਂ ਬਾਰੇ ਉਹਨਾਂ ਨੂੰ ਕੋਈ ਜਾਣਕਾਰੀ ਹੈ ਤੇ ਨਾ ਹੀ ਹਲਕੇ ਬਾਰੇ ਜਾਣਕਾਰੀ ਹੈ। ਨਵੇਂ ਨੇ ਇਸ ਹਲਕੇ ਲਈ। ਮੈਂ ਕੱਲ ਉਹਨਾਂ ਦੇ ਚਾਰ ਜਾਂ ਪੰਜ ਪ੍ਰੋਗਰਾਮ ਕਵਰ ਕੀਤੇ ਜੰਡੂ ਸਾਹਿਬ, ਉਹ ਵੀਹ ਮਿੰਟ ਬੋਲਦੇ ਨੇ ਲਗਭਗ ਵਿਜੇਂਦਰ ਸਿੰਗਲਾ ਜੀ ਆਪਣੇ ਚੋਣ ਜਲਸਿਆਂ 'ਚ, ਤੇ ਵੀਹ ਮਿੰਟਾਂ 'ਚ ਉਹ ਪੰਦਰਾਂ ਮਿੰਟ ਸਿਰਫ ਇਹ ਦੱਸਣ ਲਈ ਲਾਉਂਦੇ ਨੇ ਕਿ ਮੈਂ ਸੰਗਰੂਰ ਹਲਕੇ 'ਚ ਕੀ ਕੀਤਾ ਜਦੋਂ ਉਹ ਦੋ ਹਜ਼ਾਰ ਨੌ ਤੋਂ ਦੋ ਹਜ਼ਾਰ ਚੌਦਾਂ ਤੱਕ ਸੰਗਰੂਰ ਹਲਕੇ ਸੀ।
ਜੀ
ਤੇ ਕਈ ਵਾਰੀ ਫਿਰ ਜਿਹੜੇ ਮੂਹਰੇ ਬੈਠੇ ਸੁਣਨ ਵਾਲੇ ਹੁੰਦੇ ਨੇ ਸਰੋਤੇ, ਤਾਂ ਇਹ ਵੀ ਪੁੱਛਦੇ ਨੇ ਕਿ ਭਾਈ ਜਿਹੜੇ ਪਿਛਲੇ ਪੰਜ ਸਾਲ ਤੁਹਾਡੇ ਲਾ ਕੇ ਗਏ ਨੇ ਮੈਂਬਰ ਪਾਰਲੀਮੈਂਟ, ਫਿਰ ਉਹਨਾਂ ਬਾਰੇ ਵੀ ਦੱਸ ਦਿਓ ਕਿ ਅਨੰਦਪੁਰ ਸਾਹਿਬ 'ਚ ਕਿਹੜੇ ਵੱਡੇ ਪ੍ਰੋਜੈਕਟ ਲੈ ਕੇ ਆਏ ਨੇ।
ਜੀ
ਕੁਸਰ ਮੁਸਰ ਹੁੰਦੀ ਜ਼ਰੂਰ ਹੈ ਜੀ ਜਦੋਂ ਉਹ ਆਪਣੀ ਗੱਲ ਕਰਦੇ ਨੇ ਵੀ ਤੁਸੀਂ ਪਿਛਲੀ ਵਾਰੀ ਵੀ ਤੁਹਾਡੇ ਜਿਹੜੇ ਮੈਂਬਰ ਪਾਰਲੀਮੈਂਟ ਸੀ ਇਸ ਹਲਕੇ ਤੋਂ। ਇਸੇ ਤਰ੍ਹਾਂ ਜਿਹੜੇ ਡਾਕਟਰ ਸੁਭਾਸ਼ ਸ਼ਰਮਾ ਨੇ, ਉਹ ਬਿਲਕੁਲ ਨਵੇਂ ਨੇ ਜੀ, ਭਾਵੇਂ ਮੋਹਾਲੀ ਦੇ ਵਸਨੀਕ ਨੇ ਲੰਬੇ ਸਮੇਂ ਤੋਂ, ਪਰ ਉਹਨਾਂ ਦੀ ਵੀ ਕੋਈ ਜਾਣ ਪਹਿਚਾਣ ਨਹੀਂ ਹੈ। ਉਹਨਾਂ ਬਾਰੇ ਵੀ ਉਹ ਜਿਹੜੇ ਉਹਨਾਂ ਦੇ ਹਲਕਾ ਇੰਚਾਰਜ ਨੇ ਜਿਨ੍ਹਾਂ ਨੇ ਵਿਧਾਨ ਸਭਾ ਚੋਣਾਂ ਲੜੀਆਂ ਨੇ ਵੀਹ ਸੌ ਬਾਈ ਦੀ, ਕਿਉਂਕਿ ਅਲੱਗ ਤੌਰ ਤੇ ਲੜੀ ਸੀ ਭਾਰਤੀ ਜਨਤਾ ਪਾਰਟੀ, ਉਹ ਵੀ ਉਹਨਾਂ ਉਹੀ ਜਾ ਕੇ ਦੱਸਦੇ ਨੇ ਕਿ ਤੁਹਾਡੇ ਉਮੀਦਵਾਰ ਨੇ ਜਿਹੜੇ ਇੱਥੋਂ ਨੇ। ਤੇ ਇਹੀ ਹਾਲ ਆਮ ਆਦਮੀ ਪਾਰਟੀ ਦੇ ਜਿਹੜੇ ਮਾਲਵਿੰਦਰ ਸਿੰਘ ਕੰਗ ਹੈ, ਭਾਵੇਂ ਉਹ ਬੁਲਾਰੇ ਦੇ ਤੌਰ ਤੇ ਸਰਗਰਮ ਰਹੇ ਨੇ ਕਿਉਂਕਿ ਉਹਨਾਂ ਨੂੰ ਇੰਚਾਰਜ ਵੀ ਲਾਇਆ ਹੋਇਆ ਸੀ ਲੋਕ ਸਭਾ ਹਲਕਾ ਅਨੰਦਪੁਰ ਸਾਹਿਬ ਦਾ, ਤੇ ਉਹਨਾਂ ਨੂੰ ਪਹਿਲਾਂ ਹੀ ਉਮੀਦ ਸੀ ਕਿ ਮੈਨੂੰ ਇੱਥੋਂ ਚੋਣ ਲੜਾਈ ਜਾਵੇਗੀ, ਇਸ ਕਰਕੇ ਵਿਚਰਦੇ ਰਹੇ ਨੇ ਜ਼ਰੂਰ, ਪਰ ਉਹਨਾਂ ਦੀ ਵੀ ਵੱਡੀ ਟੇਕ ਜਿਹੜੀ ਆਪੋ ਆਪਣੇ ਜਿਹੜੇ ਉਹਨਾਂ ਦੇ ਵਿਧਾਇਕ ਨੇ ਸਾਰੇ ਹਲਕਿਆਂ ਦੇ, ਉਹਨਾਂ ਤੇ ਹੈ ਜੀ। ਤੇ ਇੱਕ ਬਹੁਜਨ ਸਮਾਜ ਪਾਰਟੀ ਦਾ ਵੀ ਇੱਥੇ ਜਿਹੜਾ ਉਮੀਦਵਾਰ ਹੈ ਜੰਡੂ ਸਾਹਿਬ, ਉਹ ਵੀ ਮੁਕਾਬਲਾ ਬਣਾਉਣ ਦੀ ਕੋਸ਼ਿਸ਼ ਕਰ ਰਿਹਾ। ਦੇਖੋ ਪਾਰਟੀ ਦੇ ਪ੍ਰਧਾਨ ਨੇ ਸੂਬੇ ਦੇ ਜਸਵੀਰ ਸਿੰਘ ਗੜੀ ਨੌਜਵਾਨ ਨੇ, ਪਿਛਲੀ ਵਾਰ ਉਨਾਹਠ ਹਜ਼ਾਰ ਵੋਟ ਪਈ ਸੀ ਇੱਥੋਂ ਬਹੁਜਨ ਸਮਾਜ ਪਾਰਟੀ ਦੇ ਜਿਹੜੇ ਉਮੀਦਵਾਰ ਸੀ, ਤੇ ਬਹੁਤੇ ਚੋਣ ਪ੍ਰਚਾਰ ਵੀ ਨਹੀਂ ਕਰ ਸਕੇ ਸੀ।
ਜੀ
ਸੋ ਇਸ ਵਾਰ ਜਿਹੜਾ ਹੈਗਾ, ਕਿਉਂਕਿ ਉਹਨਾਂ ਦਾ ਇੱਕ ਹਲਕੇ 'ਚ ਡਾਕਟਰ ਨਛੱਤਰਪਾਲ ਨੇ ਜਿਹੜੇ ਵਿਧਾਇਕ ਵੀ ਨੇ, ਉਹ ਵੀ ਅਨੰਦਪੁਰ ਸਾਹਿਬ ਲੋਕ ਸਭਾ ਹਲਕੇ ਦਾ ਹਿੱਸਾ ਹੈ, ਇਸ ਕਰਕੇ ਬਹੁਜਨ ਸਮਾਜ ਪਾਰਟੀ ਵਾਲਾ ਜਿਹੜਾ ਉਮੀਦਵਾਰ ਹੈ ਉਹ ਵੀ ਚਾਰ ਕੋਣੇ ਮੁਕਾਬਲੇ ਨੂੰ ਪੰਜ ਕੋਣਾ ਬਣਾਉਣ ਦੀ ਪੂਰੀ ਤਨਦੇਹੀ ਨਾਲ ਕੋਸ਼ਿਸ਼ ਕਰ ਰਿਹਾ, ਤੇ ਹੋ ਸਕਦਾ ਹੈ ਇਸ ਹਲਕੇ ਤੋਂ ਮੁਕਾਬਲਾ ਪੰਜ ਕੋਣਾ ਵੀ ਬਣ ਜਾਵੇ ਜਿਹੜਾ ਅਨੰਦਪੁਰ ਸਾਹਿਬ ਹਲਕਾ ਹੈ।
ਜੀ। ਤੇ ਜਿਸ ਤਰ੍ਹਾਂ ਅਸੀਂ ਹੁਣ ਫਤਿਹਗੜ੍ਹ ਸਾਹਿਬ ਦੇਖਦੇ ਹਾਂ, ਉੱਥੇ ਤਾਂ ਪੁਰਾਣੇ ਜਿਹੜੇ congress ਦੇ ਉਮੀਦਵਾਰ ਸੀ ਸਰਦਾਰ ਅਮਰ ਸਿੰਘ ਹੋਣੀ, ਉਹੀ congress ਵੱਲੋਂ ਉਮੀਦਵਾਰ ਨੇ, ਤੇ ਆਮ ਆਦਮੀ ਪਾਰਟੀ ਨੇ ਉੱਥੇ ਨਵਾਂ ਉਮੀਦਵਾਰ ਜਿਹੜਾ ਉਤਾਰਿਆ ਹੈਗਾ ਗੁਰਪ੍ਰੀਤ ਸਿੰਘ ਜੇਪੀ। ਤਾਂ ਇਸ ਤਰ੍ਹਾਂ ਹੀ ਜਿਹੜੇ ਭਾਰਤੀ ਜਨਤਾ ਪਾਰਟੀ ਨੇ ਉੱਥੋਂ ਦੇ ਲੋਕਲ ਇੱਕ ਜਿਹੜੇ ਪਹਿਲਾਂ ਸਫਾਈ ਸੇਵਕ ਦੇ ਤੌਰ ਤੇ ਐਫ ਸੀ ਆਈ 'ਚ ਰਹੇ ਆ ਗੇਜ਼ਾਰਾਮ, ਉਹਨਾਂ ਨੂੰ ਆਪਣਾ ਉਮੀਦਵਾਰ ਬਣਾਇਆ ਹੈਗਾ। ਤਾਂ ਇਸ ਤਰ੍ਹਾਂ ਹੀ ਜਿਹੜਾ akalidal ਨੇ ਉੱਥੇ ਆਪਣਾ ਉਮੀਦਵਾਰ ਵੀ ਖੜਾ ਕੀਤਾ। ਤਾਂ ਉੱਥੋਂ ਦੀ ਸਥਿਤੀ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਅਹ ਜੰਡੂ ਸਾਹਿਬ, ਜਿਹੜਾ ਫਤਿਹਗੜ੍ਹ ਸਾਹਿਬ ਹਲਕਾ ਹੈ ਨਾ ਜੀ, ਇਹ ਪੇਂਡੂ ਖੇਤਰ ਹੈ ਜੀ ਜ਼ਿਆਦਾ, ਬਹੁਤ ਵੱਡੀ ਗਿਣਤੀ 'ਚ ਇਹਦੇ 'ਚ ਸ਼ਹਿਰੀ ਵੋਟ ਨਹੀਂ ਹੈ, ਪਿੰਡ ਵਾਲੀ ਵੋਟ ਬਹੁਤ ਜ਼ਿਆਦਾ ਹੈ ਜੀ ਇਸ ਖੇਤਰ 'ਚ।
ਹੂੰ ਹੂੰ
ਤੇ ਉੱਥੇ ਜਿਹੜਾ ਮੈਨੂੰ ਮੁਕਾਬਲਾ ਨਜ਼ਰ ਆ ਰਿਹਾ ਹੁਣ ਤੱਕ, ਉਹ ਤਿਕੋਣਾ ਮੁਕਾਬਲਾ ਮੈਨੂੰ ਨਜ਼ਰ ਆ ਰਿਹਾ ਜੀ। ਉਹਦੇ 'ਚ ਜਿਹੜੇ ਆ ਪਹਿਲੇ ਸਾਂਸਦ ਨੇ congress ਪਾਰਟੀ ਦੇ ਡਾਕਟਰ ਅਮਰ ਸਿੰਘ, ਦੁਬਾਰਾ ਚੋਣ ਲੜ ਰਹੇ ਨੇ, ਉਹਨਾਂ ਕੋਲੇ ਪਿਛਲੀ ਚੋਣ ਦਾ ਤਜਰਬਾ ਵੀ ਹੈ, ਉਹਨਾਂ ਨੇ ਗ੍ਰਾਂਟਾਂ ਵੰਡੀਆਂ ਵੀ ਹੋਣਗੀਆਂ ਤੇ ਨਾਲ ਦੀ ਨਾਲ ਉਹਨਾਂ ਕੋਲੇ ਜਿਹੜੇ ਸਾਰੇ ਹਲਕਿਆਂ ਦੇ ਉਹਨਾਂ ਦੇ ਇੰਚਾਰਜ ਜਾਂ ਸਾਬਕਾ ਵਿਧਾਇਕ ਨੇ ਉਹਨਾਂ ਦੇ ਨਾਲ ਨੇ ਜੀ। ਪਰ ਜਿਹੜੇ ਫਤਿਹਗੜ੍ਹ ਸਾਹਿਬ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ ਨਾ ਜੀ ਜੰਡੂ ਸਾਹਿਬ ਜੀ, ਗੁਰਪ੍ਰੀਤ ਸਿੰਘ ਜੀਪੀ, ਜਿਨ੍ਹਾਂ ਨੇ ਪਹਿਲਾਂ congress ਪਾਰਟੀ ਦੇ ਵਿਧਾਇਕ ਰਹੇ ਨੇ ਜੀ ਬਸੀ ਪਠਾਣਾ ਤੋਂ, ਤੇ ਮਜਾਤ ਪਿੰਡ ਦੇ ਵਸਨੀਕ ਨੇ, ਲਾਂਡਰਾਂ ਤੋਂ ਜਦੋਂ ਆਪਾਂ ਚੁੰਨੀ ਵੱਲ ਜਾਈਏ ਉਹਦੇ ਪਿੰਡ ਪੈਂਦਾ ਹੈ ਜੀ।
ਜੀ ਜੀ
ਉਹ ਫੱਕਰ ਫੱਕਰ ਕਿਸਮ ਦਾ ਜਿਹੜਾ ਆਗੂ ਹੈ ਜੀ, ਜਿਹੜਾ ਜੀਪੀ ਜਾਣਿਆ ਜਾਂਦਾ ਹੈ, ਤੇ ਪੁਆਧੀ ਜਿਹੜੇ ਲੋਕਾਂ 'ਚ ਨਾ ਬਹੁਤ ਵਿਚਰਦਾ ਰਹਿੰਦਾ ਹੈ ਜੀ ਉਹ ਨੌਜਵਾਨ, ਤੇ ਬਹੁਤ ਜ਼ੋਰਦਾਰ ਉਹਨੇ ਮੁਕਾਬਲਾ ਬਣਾਇਆ ਹੋਇਆ ਜੀ ਫਤਿਹਗੜ੍ਹ ਸਾਹਿਬ 'ਚ। ਤੇ ਡਾਕਟਰ ਅਮਰ ਸਿੰਘ ਦਾ ਤੇ ਜਿਹੜਾ ਜੀਪੀ ਹੈ ਉਹਨਾਂ ਦੀ ਗੱਲ ਸੱਥਾਂ 'ਚ ਚੱਲ ਰਹੀ ਹੈ ਜੀ ਦੋਵੇਂ ਉਮੀਦਵਾਰਾਂ ਦੀ ਦੂਜਿਆਂ ਦੇ ਮੁਕਾਬਲੇ। akalidal ਦੇ ਜਿਹੜੇ ਵਿਕਰਮਜੀਤ ਵਿਕਰਮਜੀਤ khalsa, ਬਸੰਤ ਸਿੰਘ khalsa, ਉਹਨਾਂ ਦੇ ਪਿਤਾ ਜੀ ਮੰਤਰੀ ਵੀ ਰਹੇ ਨੇ ਪੰਜਾਬ ਦੇ ਤੇ ਸੰਸਦ ਵੀ ਰਹੇ ਨੇ। ਜਿਹੜਾ ਪੁਰਾਣਾ ਹਲਕਾ ਸੀ ਰੂਪਨਗਰ ਦਾ ਜਦੋਂ ਹੋਇਆ ਕਰਦਾ ਸੀ, ਹੁਣ ਤਾਂ ਸ੍ਰੀ ਅਨੰਦਪੁਰ ਸਾਹਿਬ ਬਣ ਗਿਆ। ਸੋ ਉਹਨਾਂ ਦੀ ਆਪਣੀ ਪਛਾਣ ਹੈ। ਪਰ ਜਿਹੜਾ ਮੁਕਾਬਲਾ ਉੱਥੇ ਮੈਨੂੰ ਦੋ ਉਮੀਦਵਾਰਾਂ 'ਚ ਜ਼ਿਆਦਾ ਲੱਗ ਰਿਹਾ। ਜਿਹੜੇ ਭਾਜਪਾ ਦੀ ਤੁਸੀਂ ਗੱਲ ਕੀਤੀ ਹੈ, ਗੇਜਾ ਰਾਮ ਜੀ ਜਿਹੜੇ ਵਾਲਮੀਕ ਭਾਈਚਾਰੇ ਨੇ, ਉਹਨਾਂ ਦੀ ਦੋ ਦਿਨ ਪਹਿਲਾਂ ਹਾਲੇ ਐਲਾਨ ਹੋਇਆ ਉਮੀਦਵਾਰੀ ਦਾ, ਉਹਨਾਂ ਦੀ ਚੋਣ ਬਹੁਤ ਪਿੱਛੇ ਰਹਿ ਗਈ ਜੀ ਆਪਾਂ ਦੂਜਿਆਂ ਉਮੀਦਵਾਰਾਂ ਦੇ ਮੁਕਾਬਲੇ ਦੇਖੀਏ।
ਜੀ ਜੀ
ਤੇ ਉਹਨਾਂ ਦੀ ਵੱਡੀ ਟੇਕ ਆਪਣੇ ਭਾਈਚਾਰੇ ਤੇ ਜ਼ਰੂਰ ਹੋਊਗੀ, ਕਿਉਂਕਿ ਵੱਡੀ ਗਿਣਤੀ 'ਚ ਹਰ ਪਿੰਡ 'ਚ ਉਹਨਾਂ ਦਾ ਭਾਈਚਾਰਾ ਹੈ, ਸ਼ਹਿਰ 'ਚ ਕਸਬਿਆਂ 'ਚ ਉਹਨਾਂ ਦਾ ਭਾਈਚਾਰਾ ਹੈ, ਤੇ ਸਫਾਈ ਸੇਵਕ ਨਗਰ ਕੌਂਸਲਾਂ 'ਚ ਸ਼ਹਿਰਾਂ 'ਚ ਉਹਨਾਂ ਦੇ ਪ੍ਰਧਾਨ ਵੀ ਰਹੇ ਨੇ। ਸਫਾਈ ਸੇਵਕ ਜਿਹੜਾ ਸਫਾਈ ਕਮਿਸ਼ਨ ਦੇ ਵੀ ਉਹਨਾਂ ਨੂੰ ਚੇਅਰਮੈਨ ਪਿਛਲੀ ਵਾਰੀ ਕੈਪਟਨ ਅਮਰਿੰਦਰ ਸਿੰਘ ਹੋਰਾਂ ਨੇ ਬਣਾਇਆ ਸੀ, ਕਿਉਂਕਿ ਉਹ ਉਸ ਪਰਿਵਾਰ ਦੇ ਬਹੁਤ ਨਜ਼ਦੀਕੀ ਨੇ। ਪਰ ਉੱਥੇ ਮੈਨੂੰ ਜਿਹੜਾ ਮੁਕਾਬਲਾ ਬਣਦਾ ਨਜ਼ਰ ਆ ਰਿਹਾ ਹੈ ਜੀ, ਉਹ ਆਮ ਆਦਮੀ ਪਾਰਟੀ ਦਾ ਤੇ congress ਦਰਮਿਆਨ ਬਣਦਾ ਆ ਰਿਹਾ।
ਜੀ ਇਹ ਚਿੱਲਾ ਜੀ, ਆਪਣਾ ਸਮਾਂ ਵੀ ਸਮਾਪਤੀ ਵੱਲ ਜਾ ਰਿਹਾ ਤੇ ਮੇਰਾ ਆਖਰੀ ਸਵਾਲ ਹੈ ਕਿ ਜਿਸ ਤਰ੍ਹਾਂ ਤੁਸੀਂ ਸ਼ੁਰੂ 'ਚ ਦੱਸਿਆ ਹੈਗਾ ਕਿ ਇਹ ਜਿਹੜੇ ਗਿਆਰਾਂ ਵਿਧਾਨ ਸਭਾ ਹਲਕੇ ਆ, ਜਦੋਂ ਵੀਹ ਸੌ ਬਾਈ 'ਚ ਵਿਧਾਨ ਸਭਾ ਦੀਆਂ ਚੋਣਾਂ ਹੋਈਆਂ ਤਾਂ ਇਹ ਸਾਰੇ ਹਲਕਿਆਂ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਭਾਰੀ ਬਹੁਮਤ ਨਾਲ ਜਿੱਤੇ, ਤਾਂ ਤੁਹਾਨੂੰ ਕੀ ਲੱਗਦਾ ਹੈ ਕਿ ਇਹ ਜਿਹੜੇ ਗਿਆਰਾਂ ਹਲਕੇ ਆ ਇਹ ਹੁਣ ਵੀ ਉਸ ਤਰ੍ਹਾਂ ਹੀ ਵੋਟ ਕਰਨਗੇ ਜਾਂ ਕੋਈ ਫਰਕ ਨਜ਼ਰ ਆਏਗਾ?
ਜੰਡੂ ਸਾਹਿਬ, ਨਹੀਂ ਫਰਕ ਪਏਗਾ ਜੀ ਬਹੁਤ ਜ਼ਿਆਦਾ, ਕਿਉਂਕਿ ਜਿਹੜੀ ਵੀਹ ਸੌ ਬਾਈ ਦੀ ਵਿਧਾਨ ਸਭਾ ਚੋਣ 'ਚ ਜਿੰਨਾ ਉਤਸ਼ਾਹ ਆਮ ਆਦਮੀ ਪਾਰਟੀ ਲਈ ਨਜ਼ਰ ਆਉਂਦਾ ਸੀ, ਓਨਾ ਉਤਸ਼ਾਹ ਇਸ ਵੇਲੇ ਨਹੀਂ ਨਜ਼ਰ ਆ ਰਿਹਾ ਜੀ। ਤੇ ਖਾਸ ਕਰਕੇ ਉਹਨਾਂ ਦੇ ਆਪਣੇ ਵਲੰਟੀਅਰ ਲਗਭਗ ਘਰੋਂ ਘਰੀ ਬੈਠੇ ਨੇ ਕਿ ਸਾਡੀ ਕਿਤੇ ਸੁਣਵਾਈ ਨਹੀਂ ਹੋ ਰਹੀ, ਵਿਧਾਇਕ ਸਾਨੂੰ ਪੁੱਛਦੇ ਨਹੀਂ। ਚੋਣਾਂ ਤੋਂ ਬਾਅਦ ਉਹਨਾਂ ਨੇ ਆਪਣੇ ਜਿਹੜੇ ਰਿਸ਼ਤੇਦਾਰ ਨੇ, ਆਪਣੇ ਮੁਲਾਜ਼ੇਦਾਰ ਨੇ, ਉਹ ਜ਼ਿਆਦਾ ਨੇੜੇ ਲਾ ਲਏ, ਵਲੰਟੀਅਰਾਂ ਦੀ ਕਦਰ ਨਹੀਂ ਹੋ ਰਹੀ ਪ੍ਰਸ਼ਾਸਨਿਕ ਤੌਰ ਤੇ। ਤੇ ਆਮ ਲੋਕ ਜਿਹੜੇ ਕਹਿੰਦੇ ਸੀ ਵੀ ਭ੍ਰਿਸ਼ਟਾਚਾਰ ਮੁਕਤ ਹੋਏਗਾ ਪ੍ਰਸ਼ਾਸਨ, ਤੇ ਭ੍ਰਿਸ਼ਟਾਚਾਰ ਬਿਲਕੁਲ ਮੁਕਤ ਨਹੀਂ ਹੋਇਆ, ਸਗੋਂ ਹੋਰ ਵੀ ਜ਼ਿਆਦਾ ਵੱਧ ਗਿਆ। ਫਿਰ ਰੇਤੇ ਬਜਰੀ ਦੇ ਜਿਹੜੇ ਰੇਟ ਨੇ, ਜਿਹੜੇ ਕਹਿੰਦੇ ਸੀ ਵੀ ਬਹੁਤ ਘੱਟ ਕਰ ਦਾਂਗੇ, ਉਹ ਬਹੁਤ ਵੱਧ ਗਏ। ਫਿਰ ਨਸ਼ੇ ਬਹੁਤ ਜ਼ਿਆਦਾ ਵੱਧ ਗਏ ਪਿਛਲੀਆਂ ਸਰਕਾਰਾਂ ਨਾਲੋਂ ਵੀ। ਸੋ ਇਹ ਇਹ ਸਾਰੇ ਮੁੱਦੇ ਜਿਹੜੇ ਹੈਗੇ ਨੇ ਲੋਕਾਂ 'ਚ ਚਰਚਾ ਦਾ ਵਿਸ਼ਾ ਨੇ। ਇਸ ਕਰਕੇ ਜਿਹੜੇ ਮੌਜੂਦਾ ਹੁਕਮਰਾਨ ਧਿਰ ਹੈ, ਉਸ ਤੋਂ ਲੋਕ ਕਿਤੇ ਨਾ ਕਿਤੇ ਨਾਰਾਜ਼ ਨਜ਼ਰ ਆ ਰਹੇ ਨੇ। ਵੀਹ ਸੌ ਬਾਈ ਵਾਲਾ ਕਿਤੇ ਇਤਿਹਾਸ ਪੁਆਧੀ ਨਹੀਂ ਦੁਹਰਾਉਣਗੇ, ਤਾਂ ਲਗਭਗ ਤੈਅ।
ਜੀ, ਇਹ ਚਲੋ ਜੀ, ਆਪਣਾ ਸਮਾਂ ਸਮਾਪਤ ਹੋ ਗਿਆ। ਜੇ ਤੁਸੀਂ ਕੋਈ ਆਖਰੀ ਗੱਲ ਕਹਿਣੀ ਹੋਵੇ ਸੰਖੇਪ ਚ ਤਾਂ, ਜਿਹੜੀ ਕਿ ਮੈਂ ਤੁਹਾਨੂੰ ਸਵਾਲ ਨਹੀਂ ਕੀਤਾ ਪਰ ਤੁਸੀਂ ਕਹਿਣਾ ਚਾਹੁੰਦੇ ਹੋਵੋ, ਤਾਂ ਉਹ ਕਹਿ ਸਕਦੇ।
ਜੰਡੂ ਸਾਹਿਬ, ਹੋਰ ਤਾਂ ਕੀ ਹੈ ਜੀ, ਅਗਲੇ ਦਿਨਾਂ 'ਚ ਸਾਰਾ ਸਥਿਤੀ ਜਿਹੜੀ ਸਪਸ਼ਟ ਹੋ ਜਾਏਗੀ ਕਿ ਪੁਆਧੀ ਭਾਈਚਾਰਾ, ਖਾਸ ਕਰਕੇ ਜਿਹੜੇ ਪੁਆਧ ਦੇ ਹਲਕੇ ਨੇ, ਇਹ ਲੋਕ ਕਿੱਧਰ ਨੂੰ ਜਾ ਰਹੇ ਨੇ, ਕਿੱਧਰ ਨੂੰ ਤੁਰਨਗੇ। ਪਰ ਇੱਕ ਗੱਲ ਜ਼ਰੂਰ ਜਿਹੜੇ ਪੁਆਧੀ ਮਹਿਸੂਸ ਕਰਦੇ ਨੇ ਕਿ ਸਾਥੋਂ ਵੋਟਾਂ ਹਰ ਵਾਰੀ ਜਿਹੜੀਆਂ ਪਾਰਟੀਆਂ ਪਵਾ ਕੇ ਲੈ ਜਾਂਦੀਆਂ ਨੇ, ਪਰ ਸਾਡੀਆਂ ਜਿਹੜੀਆਂ ਮੰਗਾਂ ਨੇ, ਸਾਡੀਆਂ ਜਿਹੜੀਆਂ ਮਸਲਿਆਂ ਨੇ, ਸਾਡੀਆਂ ਜਿਹੜੀਆਂ ਲੋੜਾਂ ਨੇ, ਖਾਸ ਕਰਕੇ ਜਿਹੜੇ ਪਾਣੀ ਦੀ, ਖੇਤੀਬਾੜੀ ਵਾਲੇ ਪਾਣੀ ਦੀ ਲੋੜ ਹੈ, ਉਸ ਵੱਲ ਵੀ ਕੋਈ ਧਿਆਨ ਨਹੀਂ ਦਿੰਦਾ। ਇਸ ਵਾਰ ਜ਼ਰੂਰ ਉਹ ਅਗਲੇ ਦਿਨਾਂ 'ਚ ਮੈਨੂੰ ਲੱਗਦਾ ਹੈ ਕਿ ਸਵਾਲ ਜਵਾਬ ਵੀ ਪੁਆਧੀ ਕਰਨਗੇ ਆਉਣ ਵਾਲੇ ਜਿਹੜੇ ਜਦੋਂ ਵੀ ਪਿੰਡਾਂ 'ਚ ਉਹਨਾਂ ਕੋਲੇ ਉਮੀਦਵਾਰ ਆਉਣਗੇ ਪਾਰਟੀਆਂ।
ਇਹ ਇਹ ਇੱਕ ਹੋਰ ਛੋਟਾ ਜਿਹਾ ਸਵਾਲ ਹੈ ਨਾਲ ਹੀ ਚਲਦੇ ਚਲਦੇ, ਉਹ ਹੈ ਕਿ ਕਿਸਾਨਾਂ ਜਥੇਬੰਦੀਆਂ ਦਾ ਅਸੀਂ ਦੇਖਦੇ ਹਾਂ ਕਿ ਬਾਕੀ ਥਾਵਾਂ ਤੇ ਜਿਸ ਢੰਗ ਨਾਲ ਵਿਰੋਧ ਹੋ ਰਿਹਾ ਬਾਕੀ ਹਲਕਿਆਂ 'ਚ, ਖਾਸ ਕਰਕੇ ਜਿਹੜੇ ਭਾਜਪਾ ਉਮੀਦਵਾਰਾਂ ਦਾ ਜਾਂ ਆਮ ਆਦਮੀ ਪਾਰਟੀ ਦੇ ਉਮੀਦਵਾਰਾਂ ਦਾ, ਤੇ ਇਸ ਪੁਆਧ ਦੇ ਇਲਾਕੇ 'ਚ ਕਿਸ ਤਰ੍ਹਾਂ ਕਿਸਾਨ ਜਥੇਬੰਦੀਆਂ ਦਾ ਵਿਰੋਧ ਕਰ ਰਹੀਆਂ ਜਾਂ ਨਹੀਂ ਹੈ?
ਨਹੀਂ, ਬਿਲਕੁਲ ਹੋ ਰਿਹਾ ਜੀ। ਕੱਲ ਵੀ ਮਹਾਰਾਣੀ ਪ੍ਰਨੀਤ ਕੌਰ ਹੋਰੀ ਡੇਰਾਬੱਸੀ ਵਾਲੇ ਪਾਸੇ ਆਏ ਸੀ, ਉਹਨਾਂ ਦਾ ਬਹੁਤ ਜ਼ਬਰਦਸਤ ਵਿਰੋਧ ਕੀਤਾ। ਨੂਰਪੁਰ ਬੇਦੀ ਵਾਲੇ ਪਾਸੇ ਵੀ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਉਮੀਦਵਾਰ ਸੁਭਾਸ਼ ਸ਼ਰਮਾ ਦਾ ਵਿਰੋਧ ਹੋਇਆ। ਉਹ ਥਾਂ ਥਾਂ ਜਿਹੜਾ ਫਤਿਹਗੜ੍ਹ ਸਾਹਿਬ ਵਾਲੇ ਪਾਸੇ ਵੀ ਗੇਜਾ ਰਾਮ, ਕਿਉਂਕਿ ਹਾਲੇ ਉਹਨਾਂ ਨੇ ਚੋਣ ਪ੍ਰਚਾਰ ਸ਼ੁਰੂ ਨਹੀਂ ਕੀਤਾ ਜੀ, ਦੋ ਦਿਨ ਪਹਿਲਾਂ ਉਹਨਾਂ ਦਾ ਉਮੀਦਵਾਰੀ ਤੈਅ ਹੋਈ ਹੈ, ਉੱਥੇ ਵੀ ਲਗਭਗ ਤਿਆਰ ਬੈਠੀਆਂ ਨੇ ਜੀ ਕਿਸਾਨ ਜਥੇਬੰਦੀਆਂ। ਸੰਯੁਕਤ ਕਿਸਾਨ ਮੋਰਚਾ ਹੋਵੇ ਜਾਂ ਸੰਯੁਕਤ ਕਿਸਾਨ ਮੋਰਚਾ ਜਿਹੜਾ ਗੈਰ ਸਿਆਸੀ ਹੋਵੇ, ਉਹ ਆਪਣੇ ਆਪਣੇ ਸਵਾਲ ਉਹਨਾਂ ਨੇ ਤਿਆਰ ਕੀਤੇ ਹੋਏ ਨੇ ਤੇ ਉਹਨਾਂ ਨੇ ਆਪਣੇ ਡੰਡਿਆਂ 'ਚ ਝੰਡੇ ਪਾਏ ਹੋਏ ਨੇ ਜੀ। ਉਹ ਜਦੋਂ ਵੀ ਕੋਈ ਭਾਰਤੀ ਜਨਤਾ ਪਾਰਟੀ ਦਾ ਉਮੀਦਵਾਰ ਉਹਨਾਂ ਕੋਲ ਆਏਗਾ ਤਾਂ ਜ਼ਰੂਰ ਵਿਰੋਧ ਕਰਨਗੇ ਜੀ ਇਹਨਾਂ ਖੇਤਰਾਂ 'ਚ ਪੱਕਾ ਜੀ।
ਜੀ, ਇੱਥੇ ਹੀ ਸਾਡਾ ਜਿਹੜਾ ਪ੍ਰੋਗਰਾਮ ਹੈ, ਖਾਸ ਕਰਕੇ ਪੁਆਧ ਖੇਤਰ ਨਾਲ ਸੰਬੰਧਿਤ, ਕਿ ਰਾਜਸੀ ਤੌਰ ਤੇ ਜਿਸ ਤਰ੍ਹਾਂ ਪਹਿਲੇ ਜਿਹੜੀ ਚੋਣਾਂ ਹੁੰਦੀਆਂ ਰਹੀਆਂ ਉਹਨਾਂ ਵਿੱਚ ਉਹਨਾਂ ਦਾ ਵਿਵਹਾਰ ਰਿਹਾ, ਉਹਨਾਂ ਦਾ ਪਾਰਟੀਆਂ ਪ੍ਰਤੀ ਵਤੀਰਾ ਰਿਹਾ, ਪਰ ਉਹਨਾਂ ਸਾਰਿਆਂ ਦੇ ਬਾਵਜੂਦ ਉਹਨਾਂ ਦੇ ਮਸਲੇ ਜਿਹੜੇ ਹੈ ਉੱਥੇ ਦੇ ਉੱਥੇ ਹੀ ਖੜੇ ਆ ਪੁਆਧੀ ਭਾਈਚਾਰੇ ਦੇ। ਤਾਂ ਇਸ ਗੱਲ ਨੂੰ ਲੈ ਕੇ ਵੀ ਪੁਆਧੀ ਭਾਈਚਾਰੇ 'ਚ ਨਿਰਾਸ਼ਾ ਵੀ ਹੈ ਕਿ ਉਹਨਾਂ ਨਾਲ ਵਾਅਦੇ ਤਾਂ ਹੁੰਦੇ ਚੋਣਾਂ ਸਮੇਂ, ਪਰ ਉਹ ਪੂਰੇ ਨਹੀਂ ਕੀਤੇ ਜਾਂਦੇ। ਇਹ ਚਿੱਲਾ ਜੀ ਨੇ ਜਿਸ ਬੜੇ ਵਿਸਥਾਰ ਦੇ ਨਾਲ ਜਿਹੜੇ ਪੁਆਧ ਭਾਈਚਾਰੇ ਦੇ ਜਿਹੜੇ ਸਾਰੇ ਮਸਲਿਆਂ ਨੂੰ ਆਪਣੇ ਸਾਹਮਣੇ ਖੋਲ੍ਹ ਕੇ ਰੱਖਿਆ, ਔਰ ਅਸੀਂ ਆਸ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਅੰਦਰ ਜਿਹੜੀ ਸਥਿਤੀ ਹੋਏਗੀ ਉਹ ਅਸੀਂ ਤੁਹਾਡੇ ਨਾਲ ਪੁਆਧ ਦੇ ਖੇਤਰ ਦੀ ਜ਼ਰੂਰ ਇਸ ਤਰ੍ਹਾਂ ਹੀ ਸਾਂਝੀ ਕਰਦੇ ਰਵਾਂਗੇ।
ਕਿ ਨਾਮਜ਼ਦਗੀਆਂ ਤੋਂ ਬਾਅਦ ਜਦੋਂ ਸਾਰੇ ਨਾਂ ਫਾਈਨਲ ਹੋ ਜਾਣਗੇ, ਅੰਤਮ ਜਿਹੜੀ ਹੈ ਸੂਚੀ ਸਾਹਮਣੇ ਆ ਜਾਏਗੀ, ਉਸ ਤੋਂ ਬਾਅਦ ਅਸੀਂ ਫਿਰ ਦੁਬਾਰਾ ਤੁਹਾਡੇ ਨਾਲ ਜੁੜਾਂਗੇ। ਤੇ ਚਿੱਲਾ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਜਿਹੜੇ ਦੋਸਤ ਸਾਡੇ ਇਸ ਪ੍ਰੋਗਰਾਮ ਨਾਲ ਜੁੜੇ, ਦੋਸਤੋ ਜੇ ਤੁਹਾਡੇ ਜੇ ਤੁਹਾਡੇ ਇਹ ਪ੍ਰੋਗਰਾਮ ਪਸੰਦ ਆਇਆ ਹੋਵੇ ਤਾਂ ਤੁਸੀਂ ਇਸ ਨੂੰ ਲਾਈਕ ਵੀ ਜ਼ਰੂਰ ਕਰਨਾ, ਇਸ ਨੂੰ ਆਪਣੇ ਦੋਸਤਾਂ ਮਿੱਤਰਾਂ ਨਾਲ ਵੀ ਸ਼ੇਅਰ ਕਰਨਾ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰਨਾ। ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਚਿੱਲਾ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਤੁਸੀਂ ਜੁੜੇ ਔਰ ਪੁਆਧ ਭਾਈਚਾਰੇ ਦੀ ਸਾਰੀ ਜਿਹੜੀ ਸਥਿਤੀ ਹੈ ਉਸ ਨੂੰ ਸਾਡੇ ਦਰਸ਼ਕਾਂ ਨਾਲ ਸਾਂਝਾ ਕੀਤਾ। ਧੰਨਵਾਦ।
ਬਹੁਤ ਬਹੁਤ ਧੰਨਵਾਦ ਜੰਡੂ ਸਾਹਿਬ।